ਏਸੀ ਚੋਰੀ ਕਰਨ ਵਾਲੀ ਸਰਕਾਰ ਮੁਰਦਾਬਾਦ, ਸਿਲੰਡਰ ਚੋਰੀ ਕਰਨ ਵਾਲੀ ਸਰਕਾਰ ਮੁਰਦਾਬਾਦ।
ਬਹੁਤ ਸਾਰੇ ਲੋਕ ਵੀ ਜਿਹੜੇ ਸਰਕਾਰ ਪੱਖੀ ਵੀ ਨੇ, ਉਹ ਵੀ ਕਹਿਣ ਲੱਗੇ ਬੱਸ ਕਰੋ, ਤੁਹਾਡੀਆਂ ਰੋਟੀਆਂ ਸੇਕ ਹੋ ਲਈਆਂ ਜਿੰਨੀਆਂ ਸੇਕ ਹੋਣੀਆਂ ਸੀ, ਹੋਰ ਨਹੀਂ ਸੇਕ ਹੋਣੀਆਂ ਬਾਈ।
ਇਹ ਗੱਲ ਇਹਦੇ 'ਚ ਦੋ ਆ ਕਿ ਜਾਂ ਤਾਂ ਭਾਈ ਸਰਕਾਰਾਂ ਨੂੰ ਸਭ ਨੇ ਕਿਹਾ ਵਾ ਕਿਸੇ ਜੋਤਸ਼ੀ ਨੇ ਵੀ ਜਦ ਤੱਕ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਨਹੀਂ ਕਰਦੇ, ਤੁਹਾਡੀ ਸਰਕਾਰ ਨਹੀਂ ਚੱਲਣੀ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਭੰਡ ਦੀ ਸਰਕਾਰ ਨੇ ਖਾਕੀ ਵ- ਵਰਦੀ ਵਾਲ ਅ, ਖਾਕੀ ਕੱਛੇ ਵਾਲੇ ਦੇ ਦਬਾਅ 'ਚ ਹੇਠ ਆ ਕੇ ਖਾਕੀ ਵਰਦੀ ਵਾਲੇ ਸਾਡੇ ਤੇ ਚੜਾਏ ਵੀ ਤੁਸੀਂ ਐਡੇ ਅਣਗਿਣਤ ਘਰ ਹੋ ਗਏ ਖਾਕੀ ਵਰਦੀ ਵਾਲਿਓ, ਖਾਕੀ ਨਿੱਕਰਾਂ ਦੇ ਦਬਾਅ ਦੇ ਵਿੱਚ ਤੁਸੀਂ ਸਾਡੇ ਸਿਲੰਡਰ ਵੀ ਚੱਕ ਲਏ ਗਏ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਚੁਰਾਸੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਰੱਜ ਕੇ ਨਿਰਾਦਰੀ ਕੀਤੀ ਕਾਂਗਰਸ ਨੇ, ਜਗ੍ਹਾ ਜਗ੍ਹਾ ਗੁਰੂ ਗ੍ਰੰਥ ਸਾਹਿਬ ਰੋਲੇ ਆ। ਫਿਰ ਆ ਗਈ ਅਕਾਲੀ ਸਰਕਾਰ, ਇਹਨਾਂ ਨੇ ਫਿਰ ਬੁਰਜ ਜਵਾਹਰਕੇ ਵਾਲਾ ਦੇ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਰੋਲੇ ਆ। ਤੇ ਹੁਣ ਇਹ ਤੀਜੀ ਸਰਕਾਰ ਆ ਗਈ, ਇਹਨਾਂ ਨੂੰ ਐਂ ਹੋ ਗਿਆ ਕਿ ਸਾਲ ਸਾਡੇ ਤਿੰਨ ਚਲੇ ਗਏ, ਦੋ ਰਹਿ ਗਏ, ਕਿਤੇ ਸਾਡੇ ਪਰ ਇਹ ਧੱਬਾ ਹੀ ਨਾ ਲੱਗੇ, ਅਸੀਂ ਰਹਿ ਜਾਈਏ।
ਬੰਦਾ ਬੁੱਚੜ, ਬੰਦਾ ਬੁੱਚੜ।
ਫਿਰ ਭਗਵੰਤ ਮਾਨ ਨੇ ਮੌਕਾ ਦੇਖਿਆ ਵੀ ਹੁਣ ਵਧੀਆ ਮੌਕਾ ਹੈ, ਦਸਤੂਰ ਵੀ ਆ ਬਣਿਆ ਹੋਇਆ। ਉਹਨੇ ਫਿਰ ਪੁਲਿਸ ਵਾਲਿਆਂ ਨੂੰ ਕਹਿ ਦਿੱਤਾ ਵੀ ਇਹ ਤੁਸੀਂ ਵੀ ਸਾਡੀ ਸਰਕਾਰ ਦੀ ਕਸਰ ਪੂਰੀ ਕਰ ਦਿਓ। ਤੇ ਮੈਨੂੰ ਤਾਂ ਇਹ ਲੱਗਦਾ ਕਿ ਭਗਵੰਤ ਮਾਨ ਨੇ ਉਹ ਆਪਣਾ ਜਿਹੜਾ ਕਾਲਮ ਪੂਰਾ ਕਰਨੇ ਵਾਸਤੇ, ਤਾਂ ਕਿ ਕੋਈ ਇੱਕ ਦੂਜੇ ਨੂੰ ਇਹ ਨਾ ਕਹੇ ਵੀ ਤੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕਰਾਈ ਆਪਣੇ ਸਾਲ 'ਚ, ਤੂੰ ਡਰ ਗਿਆ ਤਾਂ ਗੁਰੂ ਗ੍ਰੰਥ ਸਾਹਿਬ ਤੇ।
ਉਸ ਦਾ ਇੱਕ ਬਿਆਨ ਆਇਆ ਸੀ, ਉਹ ਕਹਿੰਦੇ ਜਿਹੜਾ ਕਿਸਾਨਾਂ ਦਾ ਕੀਮਤੀ ਸਮਾਨ ਹੈ ਉਹ ਇੱਕ ਸੇਫ ਤੋਂ ਹੋਰ ਥਾਂ ਤੇ ਪਹੁੰਚਾ ਦਿੱਤਾ ਗਿਆ, ਆਪਣੇ ਭਾਈ ਆਧਾਰ ਕਾਰਡ ਪਹਿਚਾਣ ਪੱਤਰ ਦਿਖਾਇਓ, ਲੈ ਜਿਓ। ਅਫਸਰ ਦਾ
ਸਮਾਨ ਤਾਂ ਸਾਡੇ ਨੌਜਵਾਨਾਂ ਨੇ ਲੋਕਾਂ ਦੇ ਘਰਾਂ ਚੋਂ ਚੱਕਿਆ। ਇੱਕ ਐਮਐਲਏ ਦਾ ਖਾਸ ਸਰਪੰਚ ਉੱਤੇ ਘਰ ਚੋਂ ਮਿਲਿਆ, ਇੱਕ ਹੋਰ ਝਾੜੂ ਵਾਲਿਆਂ ਦੇ ਘਰ ਤੋਂ ਮਿਲਿਆ।
ਉਹ ਕਈ ਤਾਂ ਕਹੋਗੇ ਵੀ ਅਸੀਂ ਤਾਂ ਜੀ ਕਿਸਾਨਾਂ ਗੈਲ ਨਹੀਂ ਹੈਗੇ। ਮੈਂ ਕਹਿੰਦਾ ਕਿਸਾਨਾਂ ਗੈਲ ਨਾ ਹੋ, ਕਿਉਂਕਿ ਕਿਸਾਨਾਂ ਤੋਂ ਬੜਾ ਦੁਨੀਆ 'ਚ ਕੋਈ ਜ਼ਾਲਮ ਨਹੀਂ ਹੈਗਾ। ਜਿਹੜਾ ਬੰਦਾ ਤੁਹਾਡਾ ਢਿੱਡ ਭਰਨੇ ਵਾਸਤੇ ਅੰਨ ਪੈਦਾ ਕਰੇ, ਉਹ ਬਹੁਤ ਨਖਿੱਧ ਬੰਦਾ ਹੁੰਦਾ ਹੈ, ਉਹਦੇ ਨਾਲ ਤਾਂ ਤੁਹਾਨੂੰ ਲੱਗਣਾ ਹੀ ਨਹੀਂ ਚਾਹੀਦਾ। ਪਰ ਤੁਸੀਂ ਘੱਟੋ ਘੱਟ ਜਿਹੜੀ ਉੱਥੇ ਪੰਜ ਗ੍ਰੰਥੀ ਜਪਜੀ ਸਾਹਿਬ ਦੀ ਇਸ ਤਰੀਕੇ ਨਾਲ ਪੁਲਿਸ ਨੇ ਚੱਕੀ ਆ, ਉਹਦੇ ਵਾਸਤੇ ਤਾਂ ਮੂੰਹ ਖੋਲੋ।
ਅੱਜ ਜੀ ਅੱਜ ਮੂੰਹ ਇਸ ਗੱਲ ਨੂੰ ਖੁੱਲੇ ਜਾ ਰਹੇ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਕੀ ਕਹਿ ਦਿੱਤਾ, ਉਹਨੂੰ ਕੀ ਕਹਿ ਦਿੱਤਾ, ਫਲਾਣੇ ਲੀਡਰ ਨੇ ਕੀ ਕਹਿ ਦਿੱਤਾ, ਬਾਦਲ ਧੜਾ ਕੀ ਕਹਿ ਰਿਹਾ ਦੂਜੇ ਨੂੰ, ਨਰਾਇਣ ਸਿੰਘ ਚੌੜਾ ਦਾ ਕਹਿੰਦੇ ਜੀ ਉਹ ਜ਼ਮਾਨਤ ਹੋ ਗਈ ਹੈ, ਜ਼ਮਾਨਤ ਹੋ ਕਿਸ ਤਰ੍ਹਾਂ ਗਈ। ਇਹਨਾਂ ਗੱਲਾਂ ਦੇ ਉੱਤੇ ਤਾਂ ਗੌਰ ਕੀਤੀ ਜਾ ਰਹੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਪੋਥੀਆਂ, ਗੁਟਕੇ ਜਿੱਥੇ ਮਰਜ਼ੀ ਜੀ, ਚਾਹੇ ਢੇਰਾਂ ਤੇ ਜਾ ਕੇ ਕੋਈ ਸੁੱਟ ਦੇਵੇ ਜੀ, ਇਹਨਾਂ ਦਾ ਨਹੀਂ ਮੂੰਹ ਮੂੰਹ ਖੋਲਦੇ ਜੀ।
ਇਹ ਵੀ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ, ਚਿੱਟਾ ਸਰਕਾਰ ਵੇਚਦੀ ਆਈ ਇਲਜ਼ਾਮ ਲੱਗੇ। ਇਹ ਵੀ ਪਹਿਲੀ ਵਾਰ ਰੇਤਾ ਵੇਚਦੀਆਂ ਸਰਕਾਰ ਇਲਜ਼ਾਮ ਲੱਗੇ, ਪਰ ਟਰਾਲੀ ਚੋਰ ਦਾ ਇਲਜ਼ਾਮ ਵੀ ਅੱਜ ਪਹਿਲੀ ਵਾਰ ਸਰਕਾਰ ਤੇ ਲੱਗਿਆ।
ਮੋਬਾਇਲ ਰਿਪੇਅਰ ਕਰਨ ਵਾਲੇ ਕਦੇ ਉਮੀਦਵਾਰ ਸੀਗੇ ਜੋ ਅੱਜ ਵਿਧਾਇਕ ਨੇ, ਉਹ ਕਹਿੰਦੇ ਭਾਈ ਹੁਣ ਤੁਹਾਡੀਆਂ ਟਰਾਲੀਆਂ ਦੀ ਜਾਂਚ ਕਰੀਏ ਅਸੀਂ।
ਉਸ ਨੂੰ ਇਹ ਨਹੀਂ ਪਤਾ ਵੀ ਟਰਾਲੀ ਬਣਦੀ ਕਿੰਨੇ ਦੀ ਹੈ। ਢਾਈ ਲੱਖ ਦੀ ਘੱਟ ਤੇ ਘੱਟ ਟਰਾਲੀ ਬਣਦੀ ਹੈ। ਇੱਕ ਸੌ ਸਤਾਰਾਂ ਟਰਾਲੀ ਹਜੇ ਤੱਕ ਗਾਇਬ ਹੈ। ਦੋ ਲੱਖ ਨੂੰ ਲਾ ਲਓ, ਕਿੰਨੇ ਟਰਾਲੀਆਂ ਹੋ ਗਈਆਂ।
ਇਹ ਹੁਣ ਇਹ ਸਮਝ ਲਓ ਕਿ ਤਿੰਨੇ ਪਾਰਟੀਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੇ ਵਿੱਚ ਉਹ ਬਰਾਬਰ ਹੋ ਗਈਆਂ, ਨੰਬਰ ਕਿਸੇ ਦੇ ਘੱਟ ਵੱਧ ਨਹੀਂ ਰਹੇ ਹੈਗੇ। ਇਹ ਬੜੀ ਖੁਸ਼ੀ ਦੀ ਗੱਲ ਆ ਇਹਨਾਂ ਵਾਸਤੇ, ਤਿੰਨਾਂ ਵਾਸਤੇ।
ਖਾਕੀ ਵਰਦੀ ਉਹਨਾਂ ਦੀ ਗੁਲਾਮ ਹੈ। ਸਾਨੂੰ ਕੁੱਟ ਸਕਦੇ, ਮਾਰ ਸਕਦੇ, ਜੇਲ੍ਹ 'ਚ ਸਿੱਟ ਸਕਦੇ, ਵੱਧ ਤੋਂ ਵੱਧ ਸਾਡਾ ਝੂਠਾ ਐਨਕਾਊਂਟਰ ਕਰ ਸਕਦੇ, ਪਰ ਡੇਢ ਸਾਲ ਬਾਅਦ ਫੇਰ ਫਿਰ ਇਹਨਾਂ ਲੋਕਾਂ ਦਾ ਰਾਜ ਆਉਣਾ, ਫਿਰ ਇਨਸਾਫ ਲਵਾਂਗੇ।
ਤੁਹਾਡੀਆਂ ਜਥੇਬੰਦੀਆਂ ਬਾਈ ਜੀ, ਪੰਧੇਰ ਸਾਹਿਬ ਤੇ ਜੋਗਿੰਦਰ ਆਪਣਾ ਡੱਲੇਵਾਲ ਸਾਹਿਬ ਦੀ ਜਥੇਬੰਦੀ, ਇਹ ਗੱਲ ਵੀ ਸਾਹਮਣੇ ਆ ਰਹੀ ਹੈ ਵੀ ਇਹ ਤਾਂ ਜੀ ਮਿਲ ਕੇ ਭਗਵੰਤ ਮਾਨ ਨੇ ਲਵਾਇਆ ਸੀ ਤੇ ਭਗਵੰਤ ਮਾਨ ਦੇ ਕਹਿਣ ਤੇ ਇਹ ਚੱਕਿਆ ਗਿਆ। ਸਰਕਾਰਾਂ ਦੇ ਨਾਲ ਮਿਲ ਕੇ ਤੁਸੀਂ ਵੀ ਕਿਸਾਨਾਂ ਦੀਆਂ ਪਿੱਠਾਂ ਦੇ ਵਿੱਚ ਛੁਰਾ ਮਾਰਿਆ ਸਾਰਿਆਂ ਨੇ ਜਿੰਨੇ ਬੈਠੇ ਸੀਗੇ।
ਕਹਿ ਉਹ ਰਹੇ ਆ ਜਿਹੜੇ ਦਿੱਲੀ ਦੇ ਭਗੌੜੇ, ਬਿਨਾਂ ਸਾਡੇ ਨੌਜਵਾਨਾਂ ਨੂੰ ਜੇਲ੍ਹ 'ਚੋਂ ਛਡਾਏ ਭੱਜੇ, ਬਿਨਾਂ ਪਰਚੇ ਰੱਦ ਕਰਵਾਏ ਭੱਜੇ, ਅੱਜ ਵੀ ਚੰਡੀਗੜ੍ਹ ਪਰਚੇ ਆ ਉਸ ਅੰਦੋਲਨ ਦੇ ਪਿਛਲੇ ਦੇ। ਉਹ ਕਹਿ ਰਹੇ ਜਿਹੜੇ ਲੋਕਾਂ ਦਾ ਕਰੋੜਾਂ ਰੁਪਈਆ ਦੱਬੀ ਬੈਠੇ। ਤਾਂ ਮੈਂ ਉਸ ਮੋਰਚੇ 'ਚ ਕੈਸ਼ੀਅਰ ਰਿਹਾ, ਮੈਂ ਤਾਂ ਗੱਲ ਕਹਿ ਰਿਹਾ ਠੋਕ ਕੇ, ਮੈਂ ਕੈਸ਼ ਇਕੱਠੇ ਕਰਕੇ।
ਲਿਆਓ ਸਾਹਮਣੇ ਬਾਈ, ਕਰੋੜਾਂ ਰੁਪਏ ਕਿਹੜੇ ਆ, ਲਿਆਓ।
ਭਗਵੰਤ ਮਾਨ ਨੇ ਜਿਹੜੀ ਉੱਥੇ ਫੋਰਸ ਭੇਜੀ ਹੈ, ਜਿਹੜੇ ਸਿੱਖ ਵੀ ਉੱਥੇ ਚਿਹਰੇ ਸੀਗੇ, ਉਹ ਕਹਿੰਦੇ ਸਾਨੂੰ ਪਤਾ ਸਤਿਕਾਰ ਦਾ ਮਹਾਰਾਜ ਦਾ, ਫਿਰ ਤੁਹਾਨੂੰ ਪਤਾ ਸਤਿਕਾਰ ਦਾ ਵੀ ਦਾਰੂ ਪੀ ਕੇ ਅੰਦਰ ਵੜਨਾ, ਤੁਸੀਂ ਸਣੇ ਜੁੱਤੀਆਂ ਅੰਦਰ ਵੜਨਾ ਹੈ।
ਅੱਜ ਇੱਕ ਧੜਾ ਹੋਰ ਬਾਦਲਾਂ ਤੋਂ ਅਲੱਗ ਹੋ ਕੇ ਉਹ ਕਹਿੰਦੇ ਜੀ ਅਸੀਂ ਕਬਜ਼ਾ ਵੀ ਛੁਡਾਉਣਾ, ਅਸੀਂ ਸਤਿਕਾਰ ਵੀ ਬਹਾਲ ਕਰਨਾ। ਉਹਨਾਂ ਨੇ ਕਿਹੜਾ ਧਰਨੇ ਲਾ ਲਏ ਜੀ, ਮੋਰਚੇ ਲਾ ਲਏ ਜੀ ਇਸ ਗੱਲ ਦੇ ਉੱਤੇ, ਜਾਂ ਕੋਈ ਬਿਆਨ ਆ ਗਏ ਉਹਨਾਂ ਦੇ?
ਜਿਹੜੇ ਸਰਕਾਰ ਬੇਅੰਤੇ ਬੁੱਚੜ ਵਾਲਾ ਕੰਮ ਕੀਤਾ ਭਗਵੰਤ ਮਾਨ ਨੇ, ਇਹ ਇਹਨੂੰ ਤਲਬ ਕਰਕੇ ਉੱਥੇ ਜਿਹੜੀ ਬਣਦੀ ਸਜ਼ਾ ਉਹ ਜਥੇਦਾਰ ਸਾਹਿਬ ਇਹਨਾਂ ਨੂੰ ਦੇਣ, ਤੇ ਜਿਹੜੇ ਉੱਥੇ ਪਹੁੰਚੇ ਸੀਗੇ ਅਫਸਰ, ਪੁਲਿਸ ਅਫਸਰ, ਜਿਨ੍ਹਾਂ ਨੇ ਕਰਵਾਇਆ, ਜਿਨ੍ਹਾਂ ਦੇ ਅੰਡਰ ਹੋਇਆ ਸਾਰਾ ਕੁਝ, ਉਹਨਾਂ ਨੂੰ ਵੀ ਬੁਲਾ ਕੇ ਉੱਥੇ ਤਲਬ ਕੀਤਾ ਜਾਵੇ।
ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਹੋਏ ਪੁਲਿਸ ਐਕਸ਼ਨ ਤੋਂ ਬਾਅਦ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਜੀ ਹਾਂ, ਮਾਮਲਾ ਇਸ ਕਰਕੇ ਵੀ ਗਰਮਾ ਰਿਹਾ ਹੈ ਕਿਉਂਕਿ ਹੁਣ ਤੱਕ ਇਹ ਇਲਜ਼ਾਮ ਲੱਗ ਰਹੇ ਨੇ ਕਿ ਜਦੋਂ ਪੁਲਿਸ ਐਕਸ਼ਨ ਹੋਇਆ ਤਾਂ ਉਸ ਵੇਲੇ ਪੁਲਿਸ ਦੇ ਵੱਲੋਂ ਉੱਥੇ ਪਏ ਕਿਸਾਨਾਂ ਦੇ ਸਿਲੰਡਰ, ਗੈਸ, ਹੋਰ ਕੀਮਤੀ ਸਮਾਨ, ਇੱਥੋਂ ਤੱਕ ਕਿ ਟਰਾਲੀਆਂ ਜਿਹੜੀਆਂ ਕਿ ਆਪ ਆਗੂਆਂ ਦੇ ਘਰੇ ਤੱਕ ਜਾਣ ਦੀ ਗੱਲ ਹੋਈ ਹੈ ਵੀ ਉਹਨਾਂ ਦੇ ਵੱਲੋਂ ਚੋਰੀ ਕਰ ਲਈਆਂ ਗਈਆਂ। ਤੇ ਇੱਕ ਹੋਰ ਬਹੁਤ ਵੱਡੀ ਨਿੰਦਣਯੋਗ ਗੱਲ ਇਹ ਵੀ ਹੋ ਰਹੀ ਹੈ ਵੀ ਉਸ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਕੁਝ ਪੁਲਸੀਏ ਸ਼ਰਾਬ ਪੀ ਕੇ, ਸ਼ਰਾਬ ਦਾ ਸੇਵਨ ਕਰਕੇ ਅੰਦਰ ਜਾ ਵੜੇ ਤੇ ਅਖੰਡ ਜਾਪ ਜਿਹੜਾ ਚੱਲ ਰਿਹਾ ਸੀਗਾ ਜਪਜੀ ਸਾਹਿਬ ਦਾ, ਉਹਨੂੰ ਵੀ ਖੰਡਿਤ ਕਰਕੇ ਮਹਾਰਾਜ ਦਾ ਸਰੂਪ ਤੇ ਪੋਥੀਆਂ ਚੁੱਕ ਲਈਆਂ ਗਈਆਂ। ਤਾਂ ਅੱਜ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਵੱਲੋਂ ਇਹ ਕੀਤਾ ਜਾ ਰਿਹਾ ਪ੍ਰਦਰਸ਼ਨ, ਡੀਸੀ ਦਫ਼ਤਰ ਦੇ ਬਾਹਰ ਪੁਤਲਾ ਵੀ ਫੂਕਿਆ ਗਿਆ। ਗੱਲਬਾਤ ਕਰਦੇ ਹਾਂ ਕੁਲਵਿੰਦਰ ਸਿੰਘ ਪੰਜੋਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਬਾਈ ਜੀ।
ਬਹੁਤ ਚੜ੍ਹਦੀ ਕਲਾ ਜੀ।
ਤੇ ਕੀ ਗੱਲ ਅੱਜ ਪੁਤਲਾ ਫੂਕਤਾ। ਹੁਣ ਤਾਂ ਬਹੁਤ ਦਿਨ ਹੋ ਗਏ, ਹੁਣ ਬਹੁਤ ਸਾਰੇ ਲੋਕ ਵੀ ਜਿਹੜੇ ਸਰਕਾਰ ਪੱਖੀ ਵੀ ਨੇ ਉਹ ਵੀ ਕਹਿਣ ਲੱਗੇ ਬੱਸ ਕਰੋ, ਤੁਹਾਡੀਆਂ ਰੋਟੀਆਂ ਸੇਕ ਹੋ ਲਈਆਂ ਜਿੰਨੀਆਂ ਸੇਕ ਹੋਣੀਆਂ ਸੀ, ਹੋਰ ਨਹੀਂ ਸੇਕ ਹੋਣੀਆਂ ਬਾਈ।
ਦੇਖੋ, ਕਹਿਣ ਵਾਲਿਆਂ ਨੇ ਕੁਛ ਨਾ ਕੁਛ ਕਹੀ ਹੋ ਜਾਣਾ। ਕਹਿਣ ਵਾਲੇ ਉਦੋਂ ਵੀ ਖੁਸ਼ ਸੀ ਜਦੋਂ ਅੰਗਰੇਜ਼ ਇੱਥੇ ਆ ਗਏ ਸੀ, ਕਹਿਣ ਵਾਲੇ ਉਦੋਂ ਵੀ ਖੁਸ਼ ਸੀ ਜਦੋਂ ਮੁਗਲ ਇਹਨਾਂ ਦੀਆਂ ਕੁੜੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ। ਪਰ ਜਿਹੜੇ ਲੜਨ ਵਾਲੇ ਹੁੰਨੇ ਆ ਸੂਰਮੇ, ਉਹ ਵੱਖਰੇ ਹੀ ਹੁੰਨੇ ਆ। ਉਹ ਸਰਕਾਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਜਾਣਦੇ ਆ। ਸੋ ਅਸੀਂ ਸਰਕਾਰ ਦੇ ਪਿਛਲੇ ਤੇਰਾਂ ਮਹੀਨੇ ਤੋਂ ਪਹਿਲਾਂ ਇੱਕ ਸਾਲ ਸਰਕਾਰ ਨੂੰ ਅਸੀਂ ਦੱਸਦੇ ਰਹੇ ਵੀ ਭਾਈ ਆਹ ਸਾਡੀਆਂ ਮੰਗਾਂ ਹੈ, ਦਿੱਲੀ ਸਰਕਾਰ ਨਾਲ ਹੈ, ਦਿੱਲੀ ਸਰਕਾਰ ਸਾਡੇ ਨਾਲ ਵਾਅਦਾ ਕਰਕੇ ਮੁੱਕਰੀ ਹੈ ਵੀ ਅਸੀਂ ਇਹ ਮੰਗਾਂ ਆਪਣੀਆਂ ਮਨਾਉਣੀਆਂ ਹੈ, ਜੋ ਮਰਜ਼ੀ ਹੋ ਜੇ ਪਿੱਛੇ ਅਸੀਂ ਹਟਣ ਵਾਲੇ ਨਹੀਂ, ਅੱਗੇ ਤੁਹਾਡੀ ਮਰਜ਼ੀ ਹੈ ਤੁਸੀਂ ਜੋ ਕਰਨਾ। ਸੋ ਪਿਛਲੇ ਸਾਲ ਤੋਂ ਡੇਢ ਸਵਾ ਸਾਲ ਤੋਂ ਅਸੀਂ ਲਗਾਤਾਰ ਸ਼ਾਂਤੀ ਨਾਲ, ਇਹ ਕਹਿੰਦੇ ਸ਼ਾਂਤੀ ਬਣਾ ਕੇ ਰੱਖੋ, ਅਸੀਂ ਸ਼ਾਂਤੀ ਬਣਾ ਕੇ ਰੱਖੀ, ਸ਼ਾਂਤੀ ਨਾਲ ਬੈਠੇ ਸੀ। ਇਹ ਇਹ ਵੀ ਇਤਿਹਾਸ 'ਚ ਪਹਿਲੀ ਵਾਰ ਹੋਇਆ ਏ ਕਿ ਜਦੋਂ ਵੀ ਜੰਗ ਲੜੀ ਹੈ, ਸ਼ਾਮ ਨੂੰ ਜਦੋਂ ਸੂਰਜ ਡੁੱਬ ਜਾਂਦਾ ਏ, ਉਸ ਤੋਂ ਬਾਅਦ ਫੌਜਾਂ ਆਪਣੇ ਆਪਣੇ ਘਰਾਂ ਚਲੇ ਜਾਂਦੀਆਂ। ਇਹ ਜ਼ਰੂਰੀ ਨਹੀਂ ਹੁੰਦਾ ਕਿ ਫੌਜਾਂ ਹਰ ਵਕਤ ਨਾਕਿਆਂ 'ਤੇ ਬੈਠੀਆਂ ਰਹਿਣ। ਇਹ ਇਤਿਹਾਸ ਦੇ ਵਿੱਚ ਇਹ ਵੀ ਪਹਿਲੀ ਵਾਰ ਹੋਇਆ ਕਿ ਰਾਤ ਨੂੰ ਭੰਡ ਦੀ ਸਰਕਾਰ ਨੇ ਖਾਕੀ ਵਰਦੀ ਖਾਕੀ ਕੱਛਿਆਂ ਵਾਲੇ ਦੇ ਦਬਾਅ 'ਚ ਹੇਠ ਆ ਕੇ ਖਾਕੀ ਵਰਦੀ ਵਾਲੇ ਸਾਡੇ ਤੇ ਚੜਾਏ। ਔਰ ਉਹ ਖਾਕੀ ਵਰਦੀ ਵਾਲੇ, ਮੈਂ ਉੱਥੇ ਹੀ ਪੁਲਿਸ ਵਾਲੇ ਸਾਹਮਣੇ ਵੀ ਕਿਹਾ ਵੀ ਤੁਸੀਂ ਐਡੇ ਅਣਗਿਣਤ ਘਰ ਹੋ ਗਏ ਖਾਕੀ ਵਰਦੀ ਵਾਲਿਓ, ਖਾਕੀ ਨਿੱਕਰਾਂ ਦੇ ਦਬਾਅ ਦੇ ਵਿੱਚ ਤੁਸੀਂ ਸਾਡੇ ਸਿਲੰਡਰ ਵੀ ਚੱਕ ਲਏ ਗਏ। ਜਿੱਥੇ ਤੇਰਾਂ ਮਹੀਨੇ ਤੁਸੀਂ ਰੋਟੀਆਂ ਖਾਧੀਆਂ, ਜਿੱਥੇ ਚਾਹ ਪੀਤੀ, ਜਿੱਥੇ ਸਾਡਾ ਇੱਕ ਵੀਰ ਸੇਵਾਦਾਰ ਲਗਾਤਾਰ ਉੱਥੇ ਸੇਵਾ ਕਰਦਾ ਸੀ, ਉਹ ਤੋਂ ਤੜਕੇ ਨੂੰ ਪੰਜ ਵਜੇ ਆ ਕੇ ਇਹ ਚਾਹ ਬਣਵਾ ਕੇ ਪੀਂਦੇ ਤੇ ਉਸੀ ਦਾ ਰਾਤ ਨੂੰ ਗਿਆਰਾਂ ਵਜੇ ਆ ਕੇ ਡੰਡਾ ਮਾਰ ਕੇ ਠਾਲਦੇ। ਇਸ ਤੋਂ ਬੇਸ਼ਰਮੀ ਦੀ ਗੱਲ ਕੀ ਹੈ? ਮੈਂ ਕਿਹਾ ਇਸ ਖਾਕੀ ਦੀ ਲਾਜ ਰੱਖੋ, ਲੋਕ ਇਹ ਨਾ ਹੋਣ ਕਿ ਖਾਕੀ ਦੀ ਇੱਜ਼ਤ ਕਰਨਾ ਛੱਡ ਦੇਣ। ਅਸੀਂ ਖਾਕੀ ਦੀ ਇੱਜ਼ਤ ਕਰੀ ਹੈ।
ਪੁਲਿਸ ਦਾ ਇੱਕ ਬਿਆਨ ਆਇਆ ਸੀ, ਉਹ ਕਹਿੰਦੇ ਜਿਹੜਾ ਕਿਸਾਨਾਂ ਦਾ ਕੀਮਤੀ ਸਮਾਨ ਹੈ ਉਹ ਇੱਕ ਸੇਫ ਤੋਂ ਹੋਰ ਥਾਂ ਤੇ ਪਹੁੰਚਾ ਦਿੱਤਾ ਗਿਆ, ਆਪਣੇ ਭਾਈ ਆਧਾਰ ਕਾਰਡ ਪਹਿਚਾਣ ਪੱਤਰ ਦਿਖਾਇਓ, ਲੈ ਜਿਓ। ਇਹ ਬਿਆਨ ਸਾਹਮਣੇ ਆਇਆ ਸੀ ਪੁਲਿਸ ਅਫਸਰ ਦਾ।
ਸਮਾਨ ਤਾਂ ਸਾਡੇ ਨੌਜਵਾਨਾਂ ਨੇ ਲੋਕਾਂ ਦੇ ਘਰਾਂ ਚੋਂ ਚੱਕਿਆ। ਇੱਕ ਐਮ ਐਲ ਏ ਦਾ ਖਾਸ ਸਰਪੰਚ ਉੱਤੇ ਘਰ ਚੋਂ ਮਿਲਿਆ, ਇੱਕ ਹੋਰ ਝਾੜੂ ਵਾਲਿਆਂ ਦੇ ਘਰ ਤੋਂ ਮਿਲਿਆ। ਹਜੇ ਤੱਕ ਸਾਡੀਆਂ ਅੱਧੀਆਂ ਟਰਾਲੀਆਂ ਦਾ ਨਹੀਂ ਪਤਾ ਲੱਗਦਾ ਜੇ ਸੇਫ ਹੈ ਟਰਾਲੀਆਂ ਕਿੱਥੇ ਗਈਆਂ ਫਿਰ। ਇਹ ਵੀ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ, ਚਿੱਟਾ ਸਰਕਾਰ ਵੇਚਦੀ ਆਈ ਇਲਜ਼ਾਮ ਲੱਗੇ। ਇਹ ਵੀ ਪਹਿਲੀ ਵਾਰ ਰੇਤਾ ਵੇਚਦੀਆਂ ਸਰਕਾਰਾਂ ਇਲਜ਼ਾਮ ਲੱਗੇ, ਪਰ ਟਰਾਲੀ ਚੋਰ ਦਾ ਇਲਜ਼ਾਮ ਵੀ ਅੱਜ ਪਹਿਲੀ ਵਾਰ ਸਰਕਾਰ ਤੇ ਲੱਗਿਆ ਵੀ ਟਰਾਲੀ ਚੋਰਾਂ ਵੀ ਹੁੰਦੀਆਂ ਸਰਕਾਰਾਂ। ਤੇ ਇੱਕ ਮੈਂ ਇੱਕ ਐਮ ਐਲ ਏ ਸਾਹਿਬ ਦਾ ਬਿਆਨ ਸੁਣ ਰਿਹਾ ਸੀ,
ਟਰਾਲੀ ਚੋਰ, ਤੁਸੀਂ ਟਰਾਲੀ ਦੀ ਗੱਲ ਕੀਤੀ ਹੈ, ਮੈਂ ਵੀ ਉੱਥੇ ਆਉਣ ਲੱਗਿਆ, ਪਰ ਉਹ ਕਹਿੰਦੇ ਇੱਕ ਟਰਾਲੀ ਕਿੱਡੀ ਕੁ ਕਿਆ ਗੱਲ ਆ ਟਰਾਲੀ ਦੀ। ਹੁਣ ਟਰਾਲੀਆਂ ਤੁਹਾਡੀਆਂ ਦੀਆਂ ਜਾਂਚਾਂ ਤੇ ਕਰਵਾਉਣ ਜਾਈਏ ਅਸੀਂ, ਪੰਜਾਬ ਨੂੰ ਰੰਗਲਾ ਬਣਾਉਣ ਦੇਣਾ ਕਿ ਨਹੀਂ ਬਣਾਉਣ ਦੇਣਾ ਤੁਸੀਂ?
ਇਹ ਰੰਗਲਾ ਬਣਾ ਰਹੇ। ਜਿਸ ਹਿਸਾਬ ਦਾ ਤਿੰਨ ਸਾਲ ਹੋ ਗਏ ਸਰਕਾਰ ਨੂੰ ਇੱਕ ਕੰਮ ਗਿਣਾਵੇ ਵੀ ਅਸੀਂ ਇਹ ਕੰਮ ਪੰਜਾਬ ਨੂੰ ਰੰਗਲਾ ਬਣਾਉਣ ਵਾਸਤੇ ਕੀਤਾ। ਚਿੱਟਾ ਸ਼ਰੇਆਮ ਵਿਕ ਰਿਹਾ ਏ, ਕੌਣ ਵਿਕਾ ਰਿਹਾ? ਜੇ ਉੱਪਰੋਂ ਵਿਕ ਰਿਹਾ ਤਾਂ ਹੇਠਾਂ ਤੱਕ ਚਿੱਟਾ ਆ ਰਿਹਾ। ਜ਼ਰੂਰਤ ਨਹੀਂ ਹੈਗੀ ਵੀ ਕੋਈ ਪਿੰਡ ਦੇ ਵਿੱਚ ਆ ਕੇ ਚਿੱਟਾ ਵੇਚ ਜਵੇ, ਸ਼ਰੇਆਮ ਚਿੱਟਾ ਵਿਕ ਰਿਹਾ। ਅਸੀਂ ਵੀ ਥੱਕ ਗਏ ਪੁਲਿਸ ਨੂੰ ਕਹਿੰਦੇ ਕਹਿੰਦੇ।
ਤੇ ਅੱਜ ਘਰਾਂ ਦੇ ਬਾਈ ਢਾਹ ਵੀ ਤਾਂ ਸਰਕਾਰ ਹੀ ਫਿਰ ਰੋਲਾ ਵੀ ਕਹਿੰਦੇ ਦੂਜੇ ਪਾਸੇ ਨੂੰ ਪਹਿਲਾਂ ਪਾਈ ਜਾਣਾ ਜੀ, ਚਿੱਟਾ ਵੇਚ ਰਹੀਆਂ ਸਰਕਾਰਾਂ, ਜਦ ਘਰ ਢੋਣ ਲੱਗ ਗਈਆਂ ਸਰਕਾਰਾਂ ਤਸਕਰਾਂ ਦੇ, ਕਹਿੰਦੇ ਫਿਰ ਤੂੰ ਦੂਜੇ ਪਾਸੇ ਨੂੰ ਹੋ ਗਏ ਲੋਕ।
ਇਹ ਇਸ ਚੀਜ਼ ਦੀ ਕਿਆ ਗਰੰਟੀ ਹੈ ਵੀ ਜਿਹਦਾ ਘਰ ਢਹਿ ਰਿਹਾ ਉਹੀ ਚਿੱਟਾ ਵੇਚਦਾ? ਉਸ ਦੇ ਉੱਪਰ ਕੌਣ ਹੈ? ਉਸ ਟਾਈਮ ਐਮਐਲਏ ਦੀ ਪ੍ਰਾਪਰਟੀ ਕਿੰਨੀ ਸੀ, ਅੱਜ ਕਿੰਨੀ ਹੈ? ਪਹਿਲਾਂ ਇਹ ਇਨਕੁਆਇਰੀ ਕਰੇ ਮਾਨ ਸਾਹਿਬ ਵੀ ਜਿਸ ਦਿਨ ਉਹ ਐਮਐਲਏ ਬਣਿਆ ਸੀ ਉਹਦੇ ਕੋਲ ਕੀ ਤਾਂ, ਅੱਜ ਕੀ ਹੈ? ਅੱਜ ਫੋਰਚੂਨਰ ਘਰ 'ਚ ਕਿੱਥੇ ਤੇ ਆ ਗਈ? ਅੱਜ ਕੜੀਆਂ ਮੁੰਦੇ ਮੁੰਦੀਆਂ ਕਿੱਥੇ ਤੇ ਪੈ ਗਈਆਂ? ਅੱਜ ਡੇਢ ਲੱਖ ਦਾ ਮੋਬਾਈਲ ਕਿੱਥੋਂ ਆ ਗਿਆ? ਇਹ ਇਨਕੁਆਇਰੀ ਕਰੇ ਉਦੋਂ ਫਿਰ ਮੈਂ ਅਸੀਂ ਕਹੂੰਗੇ ਵੀ ਹਾਂ, ਮਾਨ ਸਾਹਿਬ ਨੇ ਵਧੀਆ ਕੰਮ ਕੀਤਾ। ਘਰ ਕਿਹਦਾ ਢਹਿ ਰਿਹਾ ਉਹ ਬਾਅਦ ਵਿੱਚ ਪਤਾ ਲੱਗਣਾ ਹੈ ਕਿ ਕਿਸੇ ਗਰੀਬ ਦੇ ਘਰ ਢਾਹ ਤਾ।
ਮੋਬਾਈਲ ਰਿਪੇਅਰ ਕਰਨ ਵਾਲੇ ਕਦੇ ਉਮੀਦਵਾਰ ਸੀਗੇ ਜੋ ਅੱਜ ਵਿਧਾਇਕ ਨੇ, ਉਹ ਕਹਿੰਦੇ ਭਾਈ ਹੁਣ ਤੁਹਾਡੀਆਂ ਟਰਾਲੀਆਂ ਦੀ ਜਾਂਚ ਕਰੀਏ ਅਸੀਂ।
ਉਸ ਨੂੰ ਇਹ ਨਹੀਂ ਪਤਾ ਵੀ ਟਰਾਲੀ ਬਣਦੀ ਕਿੰਨੇ ਦੀ ਹੈ। ਢਾਈ ਲੱਖ ਦੀ ਘੱਟ ਤੇ ਘੱਟ ਟਰਾਲੀ ਬਣਦੀ ਹੈ। ਉਹ ਕਹਿੰਦਾ ਹੁਣ ਟਰਾਲੀਆਂ ਦੇ ਪਿੱਛੇ ਫਿਰੀਏ ਵੀ ਅਸੀਂ ਦੋ ਲੱਖ ਦੀ ਟਰਾਲੀ ਵੇਚ ਕੇ ਅਮੀਰ ਨਹੀਂ ਬਣ ਜਾਣਾ। ਇੱਕ ਸੌ ਸਤਾਰਾਂ ਟਰਾਲੀ ਹਜੇ ਤੱਕ ਗੈਪ ਹੈ। ਦੋ ਲੱਖ ਨੂੰ ਲਾ ਲਓ ਕਿੰਨੇ ਟਰਾਲੀਆਂ ਹੋ ਗਈਆਂ। ਬਹੁਤ ਵੱਡਾ ਘਪਲਾ ਏ। ਇਹ ਕਰਾਂਗੇ, ਠੀਕ ਹੈ। ਅਸੀਂ ਹੁਣ ਸਾਡੇ ਨੌਜਵਾਨ ਤੇ ਜੇਲ੍ਹਾਂ 'ਚ ਬੈਠੇ ਹਾਂ, ਅਸੀਂ ਉਹਨਾਂ ਨੂੰ ਛੁਡਾਉਣ ਲੱਗੇ ਹੋਏ, ਉਹ ਤੋਂ ਬਾਅਦ ਅਸੀਂ ਪ੍ਰੋਟੈਸਟ ਕਰਾਂਗੇ, ਟਰਾਲੀਆਂ ਦਾ ਇਨਸਾਫ ਵੀ ਇਹਨਾਂ ਤੋਂ ਜ਼ਰੂਰ ਲਵਾਂਗੇ।
ਲੱਗਦਾ ਵੀ ਸਰਕਾਰ ਕੁਛ ਇਸ ਮਾਮਲੇ ਵੱਲ ਨੂੰ ਕਰੂਗੀ, ਕਿਉਂਕਿ ਵਿਧਾਇਕਾਂ ਦੇ ਜਿਸ ਹਿਸਾਬ ਦੇ ਨਾਲ ਨਕਾਰਾਤਮਕ ਆ ਰਹੇ ਆ ਬਿਆਨ ਬਾਈ?
ਦੇਖੋ, ਅੱਜ ਉਹਨਾਂ ਦਾ ਜ਼ੋਰ ਹੈ, ਖਾਕੀ ਵਰਦੀ ਉਹਨਾਂ ਦੀ ਗੁਲਾਮ ਹੈ। ਸਾਨੂੰ ਕੁੱਟ ਸਕਦੇ, ਮਾਰ ਸਕਦੇ, ਜੇਲ੍ਹ 'ਚ ਸਿੱਟ ਸਕਦੇ, ਵੱਧ ਤੋਂ ਵੱਧ ਸਾਡਾ ਝੂਠਾ ਇਨਕਾਊਂਟਰ ਕਰ ਸਕਦੇ, ਪਰ ਡੇਢ ਸਾਲ ਬਾਅਦ ਫੇਰ ਫਿਰ ਇਹਨਾਂ ਲੋਕਾਂ ਦਾ ਰਾਜ ਆਉਣਾ, ਫਿਰ ਇਨਸਾਫ ਲਵਾਂਗੇ। ਸੁਖਬੀਰ ਬਾਦਲ ਵਰਗੇ ਜਿਹੜੇ ਕਹਿੰਦੇ ਸੀ ਪੱਚੀ ਸਾਲ ਰਾਜ ਕਰਨਾ, ਅੱਜ ਲੱਭੇ ਨਹੀਂ ਇੱਥੇ ਆਉਂਦੇ ਨਹੀਂ ਕਿੱਥੇ ਗਏ। ਕੈਪਟਨ ਮਹਾਰਾਜਾ ਵਰਗੇ ਗੁਟਕਾ ਸਾਹਿਬ ਦੀ ਸਹੁੰ ਖਾਣਾ, ਪਤਾ ਨਹੀਂ ਲੱਗਦਾ ਕਿਹੜੀ ਗੁਫਾ 'ਚ ਲੁਕਿਆ ਬੈਠਾ। ਇਹ ਤਾਂ ਫੇਰ ਬਦਲ ਹੈ, ਚੱਲਦਾ ਰਹਿੰਦਾ। ਲੜਾਈਆਂ ਕਦੇ ਜਿੱਤਣ ਵਾਸਤੇ, ਕਦੇ ਇਹੀ ਦਿਖਾਉਣ ਵਾਸਤੇ ਲੜਨੀਆਂ ਪੈਂਦੀਆਂ ਕਿ ਅਸੀਂ ਜੂਨੇ ਹੈ। ਇਹ ਨਹੀਂ ਹੁੰਦਾ ਵੀ ਇਹ ਲੜਾਈ ਅਸੀਂ ਜਿੱਤਣੀ ਓ ਜਿੱਤਣੀ ਹੈ, ਵੀ ਅਸੀਂ ਤੁਰ ਪਈ ਜਿੱਤ ਕੇ ਮੁੜਨਾ ਨਾ। ਕਈ ਵਾਰ ਇਸ ਕਰਕੇ ਵੀ ਲੜਾਈ ਲੜੀ ਜਾਂਦੀ ਹੈ ਕਿ ਅਸੀਂ ਜੂਨੇ ਹੈ, ਮਰੇ ਨਹੀਂ।
ਤੁਹਾਡੀਆਂ ਜਥੇਬੰਦੀਆਂ ਬਾਈ ਜੀ, ਪੰਧੇਰ ਸਾਹਿਬ ਤੇ ਜੋਗਿੰਦਰ ਆਪਣਾ ਡੱਲੇਵਾਲ ਸਾਹਿਬ ਦੀ ਜਥੇਬੰਦੀ, ਇਹ ਗੱਲ ਵੀ ਸਾਹਮਣੇ ਆ ਰਹੀ ਆ ਵੀ ਇਹ ਤਾਂ ਜੀ ਮਿਲ ਕੇ ਭਗਵੰਤ ਮਾਨ ਨੇ ਲਵਾਇਆ ਸੀ ਤੇ ਭਗਵੰਤ ਮਾਨ ਦੇ ਕਹਿਣ ਤੇ ਇਹ ਚੱਕਿਆ ਗਿਆ। ਸਰਕਾਰਾਂ ਦੇ ਨਾਲ ਮਿਲ ਕੇ ਤੁਸੀਂ ਵੀ ਕਿਸਾਨਾਂ ਦੀਆਂ ਪਿੱਠਾਂ ਦੇ ਵਿੱਚ ਛੁਰਾ ਮਾਰਿਆ ਸਾਰਿਆਂ ਨੇ ਜਿੰਨੇ ਬੈਠੇ ਸੀਗੇ। ਬਹੁਤ ਸਾਰੇ ਆਗੂਆਂ ਨੇ ਤਾਂ ਸਿੱਧਾ ਕਹਿ ਦਿੱਤਾ ਵੀ ਇਹ ਤਾਂ ਸਿੱਧੇ ਤੌਰ ਤੇ ਸਰਕਾਰ ਦੀ ਮਿਲੀ ਭੁਗਤ ਨਾਲ ਬੈਠੇ ਸੀਗੇ।
ਦੇਖੋ, ਇਹ ਕਹਿ ਕੌਣ ਰਹੇ? ਸਵਾਲ ਤਾਂ ਪਹਿਲਾਂ ਇਹ ਹੈ, ਕਹਿ ਉਹ ਰਹੇ ਹੈ ਜਿਹੜੇ ਦਿੱਲੀ ਦੇ ਭਗੌੜੇ, ਜਿਹੜੇ ਦਿੱਲੀ ਦੇ ਵਿੱਚ ਐਡਾ ਵੱਡਾ ਅੰਦੋਲਨ ਖੜਾ ਹੋਇਆ ਵਾ, ਬਿਨਾਂ ਸਾਡੇ ਨੌਜਵਾਨਾਂ ਨੂੰ ਜੇਲ੍ਹ ਚੋਂ ਛਡਾਏ ਭੱਜੇ, ਬਿਨਾਂ ਪਰਚੇ ਰੱਦ ਕਰਵਾਏ ਭੱਜੇ, ਅੱਜ ਵੀ ਚੰਡੀਗੜ੍ਹ ਪਰਚੇ ਆ ਉਸ ਅੰਦੋਲਨ ਦੇ ਪਿਛਲੇ ਦੇ। ਉਹ ਕਹਿ ਰਹੇ ਜਿਹੜੇ ਲੋਕਾਂ ਦਾ ਕਰੋੜਾਂ ਰੁਪਈਆ ਦੱਬੀ ਬੈਠੇ, ਜਿਨ੍ਹਾਂ ਨੇ ਅੱਜ ਤੱਕ ਦਵਾਨੀ ਦਾ ਇਨਸਾਫ ਨਹੀਂ ਦਿੱਤਾ। ਮੈਂ ਉਸ ਮੋਰਚੇ 'ਚ ਕੈਸ਼ੀਅਰ ਰਿਹਾ, ਮੈਂ ਤਾਂ ਗੱਲ ਕਹਿ ਰਿਹਾ ਠੋਕ ਕੇ, ਮੈਂ ਕੈਸ਼ ਇਕੱਠੇ ਕਰਕੇ।
ਲਿਆਓ ਸਾਹਮਣੇ ਬਾਈ, ਕਰੋੜਾਂ ਰੁਪਏ ਕਿਹੜੇ ਆ, ਲਿਆਓ ਲਿਆਓ ਅਗਲੇ ਕਹਿੰਦੇ।
ਜੇ ਕਿਤੇ ਦੇਖੋ, ਜਦੋਂ ਬੈਠਣਗੇ ਗੱਲ ਕਰਨਗੇ, ਸਾਨੂੰ ਤਾਂ ਦੇਖ ਕੇ ਨਹੀਂ ਚੱਲਦੇ, ਸਾਨੂੰ ਤਾਂ ਉੱਥੋਂ ਕੱਢਤਾ ਸੀ, ਕਹਿੰਦੇ ਤੁਸੀਂ ਜਾਓ, ਤੁਸੀਂ ਗਦਾਰ ਹੋ। ਜੇ ਤੋਂ ਤੁਸੀਂ ਸਵਾਲ ਕਰੋਗੇ ਨਾ, ਤੁਸੀਂ ਗਦਾਰ ਹੈ, ਜਦੋਂ ਤੁਸੀਂ ਸੱਚ ਪੁੱਛੋਗੇ। ਅੱਜ ਉਹੀ ਐਮਐਲਏ ਚਲੋ ਮਾਨ ਸਾਹਿਬ ਦੀ ਪਿਛਲੀ ਹਿਸਟਰੀ ਕੱਢੋ, ਹਰੇਕ ਧਰਨੇ ਦੇ ਵਿੱਚ ਹਰੇਕ ਐਮ ਐਲ ਏ ਬੈਠੇ ਦੀਆਂ ਫੋਟੋਆਂ ਐ। ਹੁਣ ਤਾਂ ਦੋ ਤਿੰਨ ਦਿਨ ਤੋਂ ਖਾਸ ਕਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ। ਫਿਰ ਅੱਜ ਧਰਨੇ ਤੋਂ ਕਿਉਂ ਅਲਰਜੀ ਹੋ ਰਹੀ ਹੈ ਨਾ? ਅੱਜ ਕਹਿੰਦਾ ਤੁਸੀਂ ਸਵਾਲ ਨਾ ਕਰੋ, ਮਾਨ ਸਾਹਿਬ ਕਹਿੰਦੇ ਤਾਂ ਸਵਾਲ ਕਰੋ। ਇਸ ਤਰ੍ਹਾਂ ਹੀ ਉਹ ਲੀਡਰ ਕਹਿ ਰਹੇ, ਉਹ ਬੀਜੇਪੀ ਆਰਐਸਐਸ ਦੇ ਖਾਸ ਨੁਮਾਇੰਦੇ ਐ। ਕਦੇ ਸੀਸਾ ਭੰਨ ਲਿਆ ਗੱਡੀ ਦਾ ਖੁੰਡੇ ਨਾਲ, ਕਦੇ ਕੁਛ ਕਰ ਲਿਆ, ਉਹ ਬੀਜੇਪੀ ਆਰਐਸਐਸ ਦੇ ਐ। ਔਰ ਕਾਮਰੇਡਾਂ ਤੇ ਸਾਨੂੰ ਉਮੀਦ ਕਿਆ ਹੈ ਪੰਜਾਬ ਨੂੰ? ਜਿਵੇਂ ਸਾਡਾ ਸ਼ੇਰੇ ਪੰਜਾਬ ਦਾ ਰਾਜ ਉਸ ਟਾਈਮ ਮਸੰਦਾਂ ਨੇ ਖਤਮ ਕਰਵਾਇਆ ਸੀ, ਡੋਗਰਿਆਂ ਨੇ ਖਤਮ ਕਰਵਾਇਆ ਸੀ, ਇਸ ਤਰ੍ਹਾਂ ਹੀ ਅੱਜ ਸਾਡੇ 'ਤੇ ਕਾਮਰੇਡ ਹਾਵੀ ਹੋਏ ਵੇ। ਉਹ ਨਹੀਂ ਚਾਹੁੰਦੇ ਕਿ ਪੰਜਾਬ ਖੁਸ਼ਹਾਲ ਹੋਵੇ, ਸਿੱਖ ਅੱਗੇ ਆਉਣ। ਸਾਡੇ ਕਿੰਨੇ ਸ਼ਬਦ ਖਾ ਗਏ, ਸਾਥੀ ਅੱਗੇ ਲਿਆਏ, ਭਾਈ ਸਾਡਾ ਸ਼ਬਦ ਖਾ ਗਏ। ਔਰ ਸਾਡੇ ਲੋਕ ਐਡੇ ਭੋਲੇ ਆ, ਮੈਂ ਤਾਂ ਹੈਰਾਨ ਆ ਯਾਰ ਸਾਡੇ ਲੋਕਾਂ ਤੋਂ ਵੀ, ਉਹਨਾਂ ਦੀ ਬੋਲੀ ਪੜਕ ਦੇ ਕੇ ਬੋਲਣ ਲੱਗ ਜਾਂਦੇ, ਆਪਣੀ ਭੁੱਲ ਜਾਂਦੇ। ਜਿਵੇਂ ਇੱਕ ਦਿੱਲੀ ਤੋਂ ਬੰਦਾ ਇੱਕ ਪਿੰਡ 'ਚ ਆ ਜਾਵੇ, ਅੱਧੇ ਪਿੰਡ ਨੂੰ ਹਿੰਦੀ ਬੋਲਣ ਲੱਗ ਜਾਂਦਾ। ਯਾਰ ਤੁਸੀਂ ਉਸ ਬੰਦੇ ਨੂੰ ਪੰਜਾਬੀ ਸਿਖਾ ਦਿਓ। ਮੈਂ ਹੁਣ ਇੱਕ ਛੋਟੀ ਜਿਹੀ ਗੱਲ ਕਰਨ ਲੱਗਿਆ। ਸਾਡੇ ਨਾ ਮੀਆਂਪੁਰ ਮੈਂ ਬੈਠਾ, ਇੱਥੇ ਪ੍ਰਧਾਨ ਜੀ ਖੜੇ ਹੋਣੇ ਜਗਰੂਪ ਸਿੰਘ, ਉਹਨਾਂ ਦੇ ਘਰਾਂ ਦਿੱਲੀ ਤੋਂ ਪਤਾ ਨਹੀਂ ਗੁਜਰਾਤ ਤੋਂ ਬੱਸਾਂ ਆਈਆਂ ਹੋਈਆਂ ਸਾਡੇ ਹਿੰਦੂ ਭਰਾਵਾਂ ਦੀਆਂ, ਉੱਥੇ ਮੰਦਿਰ ਹੈ ਇੱਕ, ਉਹ ਇਹਦੇ ਘਰ ਨਹਾਉਂਦੇ ਸੀ। ਉੱਥੇ ਗੱਲ ਚੱਲ ਪਈ, ਗੱਲ ਇਹ ਚੱਲੀ ਵੀ ਯਾਰ ਅਸੀਂ ਇੱਕ ਨਾ ਬੋਰਡ ਲੱਗੇ ਹੋਏ ਆ ਨਿਊ ਚੰਡੀਗੜ੍ਹ 'ਚ ਵੀ ਅਸੀਂ ਉਹਨਾਂ ਦੇ ਕਾਲਖ ਮਲਣੀ ਹੈ। ਕਾਹਤੇ? ਸਾਡੀ ਪੰਜਾਬੀ ਗਲਤ ਅੱਖਰ ਲਿਖੇ ਵੇ, ਰਾਣੀ ਨੂੰ ਰਾਨੀ, ਫਲਾਣੇ ਨੂੰ ਫਲਾਣਾ, ਇਸ ਤਰ੍ਹਾਂ ਤੋੜ ਮਰੋੜ ਕੇ ਉਹ ਪੇਸ਼ ਕਰੇ ਵੇ ਤੇ ਹਿੰਦੀ ਉੱਪਰ ਲਿਖੀ ਵੀ। ਮੈਂ ਯਾਰ ਅਸੀਂ ਹਿੰਦੀ ਨਹੀਂ ਲਿਖਣ ਦੇਣੀ, ਚਾਹੇ ਜੋ ਮਰਜ਼ੀ ਹੋ ਜਾਵੇ। ਮਸਲਾ ਤਾਂ ਇਹ ਹੈ ਨਾ ਵੀ ਅਸੀਂ ਜਿਉਂਦੇ ਆ, ਵੀ ਅਸੀਂ ਪੰਜਾਬੀ ਸਿੱਖ ਜਿਉਂਦੇ ਆ, ਇਹ ਦਿਖਾਉਣਾ ਸਰਕਾਰ ਨੂੰ। ਤੇ ਉਹ ਉੱਥੇ ਵੀਰ ਬੋਲਿਆ, ਕਹਿੰਦਾ ਯਾਰ ਵੀ ਬਿਲ ਬਿਲਕੁਲ ਸਹੀ ਗੱਲ ਹੈ ਤੇਰੀ। ਉਹ ਹਿੰਦੂ ਸੀ ਨਾਲੇ, ਕਹਿੰਦਾ ਅਸੀਂ ਗੁਜਰਾਤ ਗਏ ਆ, ਉੱਧਰ ਗਏ ਆ, ਅਸੀਂ ਕਿਤੇ ਹਿੰਦੀ ਲੱਭੀ ਵੀ ਨਹੀਂ ਲੱਭੀ ਸਾਨੂੰ। ਕਹਿੰਦਾ ਇੱਧਰ ਅਸੀਂ ਮੈਂ ਪਹਿਲੀ ਵਾਰ ਆਇਆ, ਕਹਿੰਦਾ ਸਾਲੇ ਸਾਰੀ ਬੋਰਡ ਹਿੰਦੀ 'ਚ। ਇਹ ਸਾਡੇ ਮਾਨਸਿਕ ਦੀ ਗੁਲਾਮੀ ਹੈ ਇਹ, ਅਸੀਂ ਗੁਲਾਮੀ ਵੱਲ ਆਪੇ ਤੁਰ ਪਏ, ਪਰ ਉਹਨੂੰ ਜਗਾਉਣ ਵਾਸਤੇ ਟਾਈਮ ਲੱਗਦਾ। ਸਤਾਨਵੇਂ ਸਾਲ ਲੱਗ ਗਏ ਸੀ ਸਾਡੇ ਲੋਕਾਂ ਨੂੰ ਅੰਗਰੇਜ਼ ਕੱਢਣ ਨੂੰ, ਹੱਤਾ ਤਿਹੱਤਰ ਚੁਹੱਤਰ ਸਾਲ ਹੋਏ ਇਹਨਾਂ ਨੂੰ ਕੱਢਣ ਨੂੰ, ਕੋਈ ਬਹੁਤਾ ਟਾਈਮ ਨਹੀਂ ਹੋਇਆ। ਉਹਦੇ ਵਾਸਤੇ ਮਰਨਾ ਵੀ ਪੈਂਦਾ, ਲਾਸ਼ਾਂ ਵੀ ਗੇਰਨੀਆਂ ਪੈਂਦੀਆਂ, ਕੁਰਬਾਨੀਆਂ ਵੀ ਦੇਣੀਆਂ ਪੈਂਦੀਆਂ, ਉਹਦੇ ਵਾਸਤੇ ਅਸੀਂ ਤਿਆਰ ਹਾਂ
ਜੀ। ਤੇ ਤੁਸੀਂ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਹੈ ਜੀ, ਦੱਸਿਆ ਵੀ ਅਖੰਡ ਜਾਪ ਚੱਲ ਰਹੇ ਸੀਗੇ ਉੱਥੇ ਜੀ, ਉਹ ਵੀ ਖੰਡਿਤ ਹੋਏ ਆ, ਪਰ ਪੁਲਿਸ ਸਾਹਮਣੇ ਵੀਡੀਓ ਸਤਿਕਾਰ ਦੇ ਨਾਲ ਉਹ ਕਹਿੰਦੇ ਸਾਰਾ ਕੁਝ ਕੀਤਾ ਹੋਇਆ। ਵੀ ਜੇ ਤੁਹਾਨੂੰ ਲੱਗਦਾ ਕੋਈ ਸ਼ਰਾਬੀ ਅੰਦਰ ਵੜ ਗਏ ਸੀ, ਉਦੋਂ ਤਾਂ ਕਿਸਾਨ ਵੀ ਅੰਦਰ ਸੀਗੇ, ਫਿਰ ਗੁਰੂ ਗ੍ਰੰਥ ਸਾਹਿਬ ਦੇ ਕੋਲ ਕਹਿੰਦੇ ਇਹਦਾ ਮਤਲਬ ਕੋਈ ਕਿਸਾਨ ਹੈ ਹੀ ਨਹੀਂ ਸੀ ਜਾਂ ਬੈਠੇ ਨਹੀਂ ਸੀ, ਇਕੱਲੀ ਬੀਬੀਆਂ ਹੀ ਸੀਗੀ, ਇੱਕ ਬੀਬੀ ਕਰਦੀ ਸੀ ਜਾਪ ਜੀ।
ਦੇਖੋ, ਜਦੋਂ ਬਾਹਰ ਸਟੇਜ 'ਤੇ ਜੇਸੀਬੀਆਂ ਚੱਲੀਆਂ, ਜਿਹੜੇ ਬੰਦੇ ਅੰਦਰ ਸੇਵਾਦਾਰ ਬੈਠੇ ਸੀਗੇ ਉਸੇ ਟਾਈਮ ਉਹ ਬਾਹਰ ਭੱਜ ਗਏ ਵੀ ਕੀ ਹੋ ਰਿਹਾ ਬਾਹਰ, ਕਿਵੇਂ ਰੌਲਾ ਪੈ ਰਿਹਾ, ਕੀ ਚੱਕਰ ਹੈ ਬਾਹਰ। ਜਦੋਂ ਬਾਹਰ ਗਏ, ਬਾਹਰ ਫੋਰਸ ਸੀਗੀ, ਫੋਰਸ ਨੇ ਕੁੱਟ-ਕੁੱਟ ਕੇ ਚੱਕ ਕੇ ਗੱਡੀਆਂ ਦੇ ਵਿੱਚ ਸਿੱਟ ਲਏ, ਉਹ ਅੰਦਰ ਕਰ ਲਏ। ਤੇ ਜਿਹੜੀ ਬੀਬੀ ਉੱਥੇ ਪਾਠ ਕਰਦੀ ਸੀਗੀ ਉਹ ਅੰਦਰ ਆਟੋਮੈਟਿਕ ਉਹਨੇ ਇਕੱਲੀ ਨਹੀਂ ਰਹਿਣਾ ਸੀਗਾ ਅੰਦਰ, ਇੱਕ ਦੋ ਬੀਬੀਆਂ ਹੋਰ ਸੀਗੀਆਂ। ਤੇ ਉਸ ਤੋਂ ਬਾਅਦ ਜਦੋਂ ਅੰਦਰ ਪੁਲਿਸ ਪਹੁੰਚੀ, ਅੰਦਰ ਵੜੀ ਹੈ, ਜਿਹੜੇ ਇੱਕ ਦੋ ਬੀਬੀਆਂ ਨਾਲ ਸੀ ਉਹਨਾਂ ਦੇ, ਉਹਨਾਂ ਨੇ ਜਿਹੜੀਆਂ ਵੀਡੀਓ ਬਣਵਾਈਆਂ, ਜਿਹੜੇ ਬੰਦੇ ਵਿੱਚ ਸੀ ਇੱਕ ਦੋ ਉੱਥੇ ਬੈਠੇ ਸੇਵਾਦਾਰ, ਉਹਨਾਂ ਨੇ ਵੀਡੀਓ ਬਣਾਈਆਂ, ਉਹਨਾਂ ਦੇ ਮੋਬਾਈਲ ਖੋਹ ਲਏ ਗਏ।
ਤੇ ਉਹਨਾਂ ਨੂੰ ਵੀ ਅੰਦਰ, ਉਹ ਵੀ ਅੰਦਰ ਬੈਠੇ ਨੇ ਅੱਜ ਵੀ। ਤੇ ਉਹ ਮੋਬਾਈਲਾਂ 'ਚ ਉਹ ਵੀਡੀਓ ਜਿਹੜੀਆਂ ਡਿਲੀਟ ਕੀਤੀਆਂ ਜਾਂ ਕਿਆ ਕਰਿਆ, ਉਹ ਉਹਨਾਂ ਕੋਲ ਪਏ ਮੋਬਾਈਲ, ਤੇ ਉਹ ਦੱਸਣਗੇ ਤੁਹਾਨੂੰ। ਜਦੋਂ ਮਹਾਰਾਜ ਸਰੂਪ ਬਾਹਰ ਆਉਂਦੇ ਨੇ, ਪੋਥੀ ਸਾਹਿਬ ਬਾਹਰ ਆਉਂਦੇ ਨੇ, ਉਦੋਂ ਵੀਡੀਓ ਉਹ ਤੁਹਾਨੂੰ ਜਨਤਕ ਕਰਤੀਆਂ। ਜਦੋਂ ਅੰਦਰ ਵੜੇ ਆ, ਬੀਬੀ ਉਹ ਬੀਬੀ ਨੇ ਸਾਡੇ ਸਾਹਮਣੇ ਕੱਲ੍ਹ ਕਾਨਫਰੰਸ ਤੇ ਕਿਹਾ, ਤੇ ਅਸੀਂ ਉੱਥੇ ਸੀਗੇ, ਕਿ ਸਾਨੂੰ ਸਮੈਲ ਆਈ ਉਹਨਾਂ ਦਾਰੂ ਪੀਤੀਆਂ ਦੀ, ਜਿਹੜੇ ਬੰਦੇ ਅੰਦਰ ਵੜੇ।
ਸ਼੍ਰੀ ਅਕਾਲ ਤਖਤ ਸਾਹਿਬ ਤੇ ਕੰਪਲੇਂਟ ਕੀਤੀ ਜੀ ਤੁਸੀਂ ਇਸ ਦੀ?
ਬਿਲਕੁਲ ਹਾਂਜੀ, ਉਹਨਾਂ ਨੂੰ ਭੇਜਿਆ ਜੀ, ਮੇਲ ਕੀਤੀ ਹੋਈ ਹੈ।
ਤੇ ਤੁਹਾਨੂੰ ਨਹੀਂ ਲੱਗਦਾ ਅਜਿਹੀਆਂ ਚੀਜ਼ਾਂ ਹੋ ਜਾਣ ਤੇ ਉਸ ਤੋਂ ਬਾਅਦ ਹੀ ਸ਼੍ਰੋਮਣੀ ਕਮੇਟੀ ਦੇ ਅਕਾਲ ਤਖਤ ਸਾਹਿਬ ਨੂੰ ਤਾਂ ਆਪਣੇ ਆਪ ਐਕਸ਼ਨ ਲੈ ਲੈਣਾ ਚਾਹੀਦਾ ਜੀ?
ਬਿਲਕੁਲ ਲੈਣਾ ਚਾਹੀਦਾ। ਜੇ ਦੇਖੋ, ਗੱਲ ਤਾਂ ਇਹੀ ਹੈ ਨਾ ਕਿ ਜਿਹੜੀ ਸ਼੍ਰੋਮਣੀ ਕਮੇਟੀ ਹੈ, ਅਕਾਲ ਤਖਤ ਸਾਹਿਬ ਨੂੰ ਅਸੀਂ ਸਤਿਕਾਰ ਕਰਦੇ ਹਾਂ ਜਥੇਦਾਰ ਸਾਹਿਬ ਦਾ, ਪਰ ਇਹ ਟੋਟਲ ਬਾਦਲਾਂ ਦੇ ਅੰਡਰ ਚਲੇ ਗਏ ਸਿਸਟਮ ਸਾਰਾ। ਜਦੋਂ ਇਹ ਸਿੱਖ ਕੌਮ ਦੇ ਅੰਡਰ ਆਊਗਾ, ਉਹ ਉਹਨਾਂ ਨੂੰ ਆਪਣੀ ਆਪਣੇ ਆਪ ਦਾ ਪਤਾ ਚੱਲੇ ਕਿ ਸਾਡੀ ਪਾਵਰ ਕੀ ਹੈ। ਅਸੀਂ ਤਾਂ ਚਾਹੁੰਦੇ ਜਥੇਦਾਰ ਸਾਹਿਬ ਉਹਨਾਂ ਨੂੰ ਤਲਬ ਕਰਨ। ਭਗਵੰਤ ਮਾਨ ਨੇ ਜਿਹੜੀ ਉੱਥੇ ਫੋਰਸ ਭੇਜੀ ਹੈ, ਜਿਹੜੇ ਸਿੱਖ ਵੀ ਉੱਥੇ ਚਿਹਰੇ ਸੀਗੇ, ਉਹ ਕਹਿੰਦੇ ਸਾਨੂੰ ਪਤਾ ਸਤਿਕਾਰ ਦਾ ਮਹਾਰਾਜ ਦਾ, ਵੀ ਤੁਹਾਨੂੰ ਪਤਾ ਸਤਿਕਾਰ ਦਾ ਵੀ ਦਾਰੂ ਪੀ ਕੇ ਅੰਦਰ ਵੜਨਾ, ਤੁਸੀਂ ਸਣੇ ਜੁੱਤੀਆਂ ਅੰਦਰ ਵੜਨਾ ਹੈ, ਕੀ ਪਤਾ ਫਿਰ ਤੁਹਾਨੂੰ?
ਚਲੋ ਇਹ ਤਾਂ ਬਾਦਲਾਂ ਦੇ ਅੰਡਰ ਚਲੇ ਗਿਆ, ਪਰ ਜਿਹੜਾ ਅੱਜ ਇੱਕ ਧੜਾ ਹੋਰ ਬਾਦਲਾਂ ਤੋਂ ਅਲੱਗ ਹੋ ਕੇ ਉਹ ਕਹਿੰਦੇ ਜੀ ਅਸੀਂ ਕਬਜ਼ਾ ਵੀ ਛੁਡਾਉਣਾ, ਅਸੀਂ ਸਤਿਕਾਰ ਵੀ ਬਹਾਲ ਕਰਨਾ, ਉਹਨਾਂ ਨੇ ਕਿਹੜਾ ਧਰਨੇ ਲਾ ਲਏ ਜੀ, ਮੋਰਚੇ ਲਾ ਲਏ ਜੀ ਇਸ ਗੱਲ ਦੇ ਉੱਤੇ, ਜਾਂ ਕੋਈ ਬਿਆਨ ਆ ਗਏ ਉਹਨਾਂ ਦੇ?
ਨਹੀਂ ਦੇਖੋ, ਪਹਿਲਾਂ ਜਦੋਂ ਤੱਕ ਤੁਸੀਂ ਸੱਤਾ ਦੇ ਵਿੱਚ ਨਹੀਂ ਆਉਂਦੇ, ਤੁਹਾਡੇ ਕੋਲ ਤੁਹਾਡੇ ਅੰਡਰ ਕੁਛ ਨਹੀਂ ਹੈਗਾ। ਹੁਣ ਅਸੀਂ ਧਰਨੇ ਲਾਉਂਦੇ ਹਾਂ, ਸਾਡੇ ਕੋਲ ਪਾਵਰਾਂ ਤਾਂ ਹੈ ਨਹੀਂ, ਅਸੀਂ ਆਪਣੇ ਜ਼ੋਰ ਨਾਲ ਬੈਠੇ ਹਾਂ। ਸੋ ਇਹ ਕਾਬਜ ਪਹਿਲਾਂ ਆਪਾਂ ਨੂੰ ਇਹਨਾਂ ਤੋਂ ਹਟਾਉਣਾ ਪੈਣਾ ਅਕਾਲ ਤਖਤ ਸਾਹਿਬ ਤੋਂ, ਉੱਥੇ ਸਾਨੂੰ ਆਪ ਕਾਬਜ ਹੋਣਾ ਪਊਗਾ। ਜਦੋਂ ਤੱਕ ਸਾਡੀਆਂ ਵੋਟਾਂ ਨਹੀਂ ਹੁੰਦੀਆਂ, ਹੁਣ ਦੇਖ ਲਓ ਤੁਸੀਂ ਬਾਰਾਂ ਤੇਰਾਂ ਸਾਲ ਹੋ ਗਏ ਵੋਟਾਂ ਪਈਆਂ ਨੂੰ ਐਸਜੀਪੀਸੀ।
ਮਤਲਬ ਕਿ ਜਦੋਂ ਤੱਕ ਅਸੀਂ ਕਾਬਜ਼ ਨਹੀਂ ਹੁੰਦੇ, ਜਿਹੜੀ ਧਿਰ ਇਸ ਚੀਜ਼ ਦੇ ਉੱਤੇ ਲੜ ਰਹੀ ਆ ਉਹ ਬੋਲੇ ਵੀ ਨਾ ਜੀ, ਬੋਲਣਾ ਤਾਂ ਬਣਦਾ ਸੀ ਨਾ ਜੀ ਇਸ ਮਾਮਲੇ ਦੇ ਉੱਤੇ ਜੀ।
ਬਿਲਕੁਲ ਬੋਲਣਾ ਬਣਦਾ ਸੀਗਾ। ਜਿੰਨੀਆਂ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇ, ਆਪਣੇ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਨੇ, ਕੋਈ ਵੀ ਨਹੀਂ ਬੋਲਿਆ, ਇਹਨਾਂ ਨੂੰ ਬੋਲਣਾ ਚਾਹੀਦਾ ਸੀ। ਤੇ ਜਦ ਕਿ ਸਾਰਾ ਕੁਝ ਰੋਜ਼ ਵਾਇਰਲ ਹੋ ਰਿਹਾ ਫੋਨਾਂ ਦੇ ਉੱਤੇ ਵੀ ਇੱਥੇ ਇੱਦਾਂ ਬੇਅਦਬੀ ਹੋਈ, ਇੱਦਾਂ ਇਹ ਹੋਇਆ, ਤਾਂ ਕੋਈ ਖਾਸ ਕੋਈ ਬੋਲੀ ਨਹੀਂ ਹੈ ਜਥੇਬੰਦੀ। ਇਸੇ ਕਰਕੇ ਕੱਲ੍ਹ ਬੀਬੀ ਜੀ ਆਪ ਸਾਹਮਣੇ ਆਏ ਨੇ ਤੇ ਉਹਨਾਂ ਨੇ ਕਾਨਫਰੰਸ ਕੀਤੀ ਹੈ ਕਿ ਇਹਦੇ ਬਾਰੇ ਸਾਨੂੰ ਇਨਸਾਫ ਜਿਹੜਾ ਉਹ ਮਿਲਣਾ ਚਾਹੀਦਾ ਹੈ। ਜਿਹੜੇ ਇਹ ਸਰਕਾਰ ਬੇਅੰਤੇ ਬੁੱਚੜ ਵਾਲਾ ਕੰਮ ਕੀਤਾ ਭਗਵੰਤ ਮਾਨ ਨੇ, ਇਹ ਇਹਨੂੰ ਤਲਬ ਕਰਕੇ ਉੱਥੇ ਜਿਹੜੀ ਬਣਦੀ ਸਜ਼ਾ ਉਹ ਜਥੇਦਾਰ ਸਾਹਿਬ ਇਹਨਾਂ ਨੂੰ ਦੇਣ, ਤੇ ਜਿਹੜੇ ਉੱਥੇ ਪਹੁੰਚੇ ਸੀਗੇ ਅਫਸਰ, ਪੁਲਿਸ ਅਫਸਰ, ਜਿਨ੍ਹਾਂ ਨੇ ਕਰਵਾਇਆ, ਜਿਨ੍ਹਾਂ ਦੇ ਅੰਡਰ ਹੋਇਆ ਸਾਰਾ ਕੁਝ, ਉਹਨਾਂ ਨੂੰ ਵੀ ਬੁਲਾ ਕੇ ਉੱਥੇ ਤਲਬ ਕੀਤਾ ਜਾਵੇ।
ਬਿਲਕੁਲ ਜੀ। ਸੋ ਬਾਈ ਜੀ, ਕੋਈ ਕੰਮਕਾਰ ਵੀ ਹੈਗਾ ਆਪਣਾ? ਕਿਉਂਕਿ ਇਹ ਕਿਹਾ ਜਾਂਦਾ ਵੀ ਵਿਹਲੇ ਲੋਕ ਆ, ਆ ਕੇ ਜਾਂਦੇ ਆ ਸ਼ਾਮ ਨੂੰ, ਪਤਾ ਵੀ ਜਿੱਥੇ ਇਕੱਠ ਜਾ ਹੋ ਗਿਆ ਕਿਸੇ ਗੁਰੂ ਘਰ ਵੱਲੋਂ ਪ੍ਰਸ਼ਾਦੇ ਆ ਜਾਂਦੇ, ਮਟਰ ਪਨੀਰ ਨਾਲੇ ਦਾਲਾਂ ਛਕ ਕੇ ਤੁਸੀਂ ਘਰ ਨੂੰ ਚਲੇ ਜਾਂਦੇ ਹੋ।
ਬਿਲਕੁਲ ਜੀ, ਲੋਕਾਂ ਨੇ ਕਹਿਣੇ ਵਾਲੇ ਤਾਂ ਕਹਿ ਜਾਣਾ, ਪਰ ਅਸੀਂ ਵਿਹਲੇ ਉਹਨਾਂ ਨੂੰ ਦਿਖਦੇ ਹਾਂ ਜਿਹੜਾ ਸਾਡੇ ਧਰਨਿਆਂ 'ਤੇ ਨਜ਼ਰ ਮਾਰਦੇ ਆ। ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਵਿਹਲੇ ਲੋਕ ਨਹੀਂ, ਅਸੀਂ ਉਹ ਇਨਸਾਨ ਆ ਕਿ ਜਿਹੜੇ ਪਰਿਵਾਰ ਵੀ ਪਾਲ ਰਹੇ ਹਾਂ, ਨਾਲ ਹੱਕ ਸੱਚ ਦੀ ਲੜਾਈ ਵੀ ਲੜ ਰਹੇ ਹਾਂ। ਇਕੱਲਾ ਪਰਿਵਾਰ ਪਾਲਣਾ, ਪਰਿਵਾਰ ਤਾਂ ਬਈ ਜਾਨਵਰ ਵੀ ਪਾਲ ਲੈਂਦੇ ਆ, ਜਾਨਵਰ ਵੀ ਆਪਣੇ ਬੱਚੇ ਪਾਲ ਲੈਂਦੇ ਆ। ਮੈਂ ਉਹ ਬੰਦਿਆਂ ਨੂੰ ਦੱਸਣਾ ਚਾਹੁੰਦਾ ਕਿ ਇਕੱਲਾ ਪਰਿਵਾਰ ਪਾਲਣ ਤੱਕ ਸੀਮਿਤ ਨਾ ਰਹੋ।
ਪਰਿਵਾਰ ਪਾਲਣ ਦੇ ਨਾਲ ਨਾਲ ਹੱਕ ਸੱਚ ਦੀ ਲੜਾਈ, ਸਾਡੇ ਗੁਰੂਆਂ ਨੇ ਸਾਨੂੰ ਸਮਝਾਇਆ ਕਿ ਹੱਕ ਸੱਚ ਲਈ ਵੀ ਲੜੋ। ਇਕੱਲੀ ਰੋਟੀ ਪਾਣੀ ਖਾ ਕੇ ਬੱਚਿਆਂ ਨੂੰ ਪਾਲ ਕੇ ਇਹ ਬ- ਕੋਈ ਵੱਡੀ ਯੁੱਧ ਨਹੀਂ ਆਪਣੀ ਜ਼ਿੰਦਗੀ ਦਾ। ਆਪਣੇ ਹੱਕ ਸੱਚ ਲਈ ਅਸੀਂ ਸਰਕਾਰਾਂ ਨਾਲ ਲੜਾਈ ਲੜ ਦਾਂਗੇ। ਦੂਜੀ ਗੱਲ, ਜਦੋਂ ਧਰਨਾ ਲੱਗਿਆ ਸੀ ਤੇਰਾਂ ਫਰਵਰੀ ਨੂੰ, ਉੱਥੇ ਮੋਰਚਾ ਲੱਗਿਆ, ਡੇਢ ਸਾਲ ਦਾ ਕਿਸਾਨ ਉੱਥੇ ਬੈਠਾ ਸੀ। ਭਗਵੰਤ ਮਾਨ ਨੂੰ ਜਦ ਤੱਕ ਕੋਈ ਪ੍ਰੋਬਲਮ ਨਹੀਂ ਆਈ ਡੇਢ ਸਾਲ ਤੋਂ ਕੋਈ, ਉਹਨਾਂ ਨੇ ਉੱਨੀ ਇੱਕੀ ਜਦ ਤੱਕ ਕਹਿੰਦਾ ਮੈਂ ਕਿਸਾਨਾਂ ਦੇ ਨਾਲ ਆ, ਬਹੁਤ ਵਧੀਆ ਧਰਨਾ ਲੱਗਿਆ। ਜਦੋਂ ਕਿ ਉਹਨਾਂ ਨੇ ਗੋਲੀਆਂ ਸਾਡੇ ਪਰ ਵਰ੍ਹਾਈਆਂ ਹਰਿਆਣਾ ਸਰਕਾਰ ਨੇ, ਉਸ ਟਾਈਮ ਭਗਵੰਤ ਮਾਨ ਸਾਡੇ ਪੱਖ 'ਚ ਸੀ। ਸ਼ੁਭਕਰਨ ਕਹਿੰਦਾ ਮ, ਸਾਡਾ ਕਿਸਾਨ ਆ, ਸਾਡੇ ਪੰਜਾਬ ਦਾ ਪੁੱਤ ਸ਼ਹੀਦ ਕੀਤਾ। ਪਰ ਤੇਰਾਂ ਡੇਢ ਮਹੀਨੇ ਬਾਅਦ, ਡੇਢ ਸਾਲ ਬਾਅਦ ਭਗਵੰਤ ਮਾਨ ਨੂੰ ਕੀ ਦਿਖ ਗਿਆ? ਇਹ ਰਲ ਕੇ ਕਰਾਇਆ ਸੈਂਟਰ ਸਰਕਾਰ ਨਾਲ। ਪਰ ਮੈਂ ਦੱਸਣਾ ਚਾਹੁੰਦਾ, ਜਿੱਦਾਂ ਜਨਰਲ ਡਾਇਰ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਨਿਹੱਥੇ ਲੋਕਾਂ ਪਰ ਗੋਲੀਆਂ ਚਲਾਈਆਂ ਸੀ, ਕੁਝ ਸੁੱਝਿਆ ਨਹੀਂ ਸੀ ਲੋਕਾਂ ਨੂੰ, ਉਸੇ ਤਰ੍ਹਾਂ ਅਸੀਂ ਪੜ੍ਹਿਆ ਸੀ, ਸੁਣਿਆ ਸੀ, ਪਰ ਅੱਜ ਅੱਖਾਂ ਨਾਲ ਵੇਖ ਲਿਆ ਵੀ ਹਕੂਮਤਾਂ ਕਿਵੇਂ ਅੱਤਿਆਚਾਰ ਕਰਦੀਆਂ ਲੋਕਾਂ ਪਰ। ਉਸੇ ਤਰ੍ਹਾਂ ਸਾਡੇ ਪਰ, ਕਿਸਾਨਾਂ ਪਰ ਅੱਤਿਆਚਾਰ ਕਰਿਆ ਭਗਵੰਤ ਸਰਕਾਰ ਨੇ। ਉਸੇ ਤਰ੍ਹਾਂ ਕਿਸਾਨਾਂ ਨੂੰ ਲਾਠੀਆਂ ਵਰ੍ਹਾਈਆਂ ਗਈਆਂ, ਕਿਸੇ ਨੂੰ ਭੱਜਣ ਦਾ ਰਾਹ ਵੀ ਨਹੀਂ ਲੱਭਿਆ। ਜਿਹੜੇ ਉੱਥੇ ਕਿਸਾਨ ਤੇ ਸਭ ਬੱਸਾਂ ਦੇ ਵਿੱਚ ਅੰਦਰ ਕਰੇ। ਉਹ ਤੋਂ ਬਾਅਦ ਉਹਨਾਂ ਨੇ ਮਸ਼ੀਨਾਂ ਨਾਲ, ਜੇਸੀਬੀ ਨਾਲ ਕਿਸਾਨਾਂ ਦੇ ਟਰਾਲੀਆਂ ਦੇ ਘਰ ਢਾਏ ਤੇ ਟਰਾਲੀਆਂ ਚੋਰੀ ਕਰੀਆਂ। ਤੁਸੀਂ ਵੀਡੀਓ 'ਚ ਦੇਖਦੇ ਹੋ, ਟਰਾਲੀਆਂ ਚੋਰੀ ਦੀ ਵੀਡੀਓ ਆ ਰਹੀ ਹੈ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਕੱਲਾ ਇਹ ਸੜਕਾਂ ਖਾਲੀਆਂ ਕਰਾਈਆਂ, ਮੋਰਚਾ ਜੇ ਖੁੱਸਿਆ ਨਹੀਂ, ਮੋਰਚਾ ਜੇ ਲਾਗੂ ਰਹੂਗਾ। ਸਾਡੀਆਂ ਮੰਗਾਂ ਅਸੀਂ ਮੰਨ ਉਵੇਂ ਹੀ ਮਨਾਵਾਂਗੇ ਸਰਕਾਰ ਤੋਂ। ਅਸੀਂ ਇੱਦਾਂ ਧਰ ਧਰਨੇ ਜੋ ਅੱਗੇ ਲੱਗ ਕੇ ਰਹਿਣਗੇ।
ਠੀਕ ਹੈ ਬਾਈ ਜੀ, ਬਹੁਤ ਸ਼ੁਕਰੀਆ ਜੀ। ਸੋ ਰਣਜੀਤ ਸਿੰਘ ਜੀ ਆ ਗੁਰਮਤਿ ਵਿਚਾਰ ਮੰਚ ਤੋਂ। ਤਾਂ ਹਾਂਜੀ,
ਕਰੋ ਸਵਾਲ।
ਜਿਵੇਂ ਪਤਾ ਲੱਗਿਆ ਜੀ, ਕਹਿੰਦੇ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ, ਹਾਜ਼ਰ ਨਾਜ਼ਰ ਸੀ ਗੁਰੂ ਸਾਹਿਬ ਉੱਥੇ ਜੀ, ਤੇ ਨਾਲ ਅਖੰਡ ਜਾਪ ਚੱਲ ਰਹੇ ਸੀਗੇ, ਉਹਨਾਂ ਨੂੰ ਖੰਡਿਤ ਕੀਤਾ, ਪੁਲਿਸ ਸ਼ਰਾਬ ਪੀ ਕੇ ਅੰਦਰ ਵੜ ਗਈ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਅਸੀਂ ਇਸ ਨੂੰ ਇੱਦਾਂ ਦੇਖ ਰਹੇ ਆ ਕਿ ਸਰਕਾਰ ਸੱਪ, ਡੈਣ, ਸ਼ੇਰ, ਬਾਘ, ਸਿਆਸਤਦਾਨ, ਇਹ ਇਹਨਾਂ ਦਾ ਕੋਈ ਅਸੂਲ ਨਹੀਂ ਹੁੰਦਾ। ਇਹਨਾਂ ਨੂੰ ਆਪਣੇ ਰਾਜ ਗੱਦੀਆਂ ਚਾਹੀਦੀਆਂ। ਇਹਨਾਂ ਨੂੰ ਨਾ ਗੁਰੂ ਗ੍ਰੰਥ ਸਾਹਿਬ ਸੇ ਕੋਈ ਮਤਲਬ ਆ, ਨਾ ਲੋਕਾਂ ਸੇ ਮਤਲਬ ਆ। ਇਹ ਲੋਕ ਸਾਨੂੰ ਸਦਾ ਲਈ ਖਾਂਦੇ ਆ, ਸਿਆਸਤਦਾਨ ਪੰਜਾਬ, ਸਾਡੇ ਪੰਜਾਬ ਦੇ। ਸੋ ਮੈਂ ਇਹ ਸਮਝਦਾ ਵੀ ਸਾਡਾ ਜਿਹੜੇ ਗੁਰੂ ਗ੍ਰੰਥ ਸਾਹਿਬ ਅਪਮਾਨ ਕੀਤਾ, ਇਹ ਬਹੁਤ ਮਾੜੀ ਗੱਲ ਆ।
ਤੁਸੀਂ ਕਹਿੰਦੇ ਇਹਨਾਂ ਨੂੰ ਮਤਲਬ ਨਹੀਂ ਹੁੰਦਾ, ਪਰ ਇਹ ਕਹਿੰਦੇ ਜੀ ਸਭ ਤੋਂ ਵੱਡਾ ਗੁਰੂ ਆ ਭਾਈ, ਅਸੀਂ ਤਾਂ ਉਹਦੇ ਭੈ ਚ ਰਹਿੰਦੇ, ਕਸਮ ਵੀ ਖਾ ਲੈਂਦੇ ਆ ਜੀ ਇਹ ਤਾਂ ਲੋਕ ਜੀ।
ਇਹ ਜੀ ਕਸਮਾਂ ਜਿਹੜੀਆਂ ਨੇ, ਇਹ ਅੰਦਰ ਤੋਂ ਨਹੀਂ ਖਾਂਦੇ ਹੈਗੇ। ਐਂ ਤਾਂ ਇਹ ਸਾਰੇ ਸਿਆਸਤਦਾਨ ਜਿਹੜੇ ਭਗਤ ਸਿੰਘ ਨੂੰ ਮਾਲਾ ਪਾਉਂਦੇ ਆ, ਪਰ ਇਹ ਭਗਤ ਸਿੰਘ ਦੇ ਉਪਾਸ਼ਕ ਨਹੀਂ ਹੈਗੇ, ਭਗਤ ਸਿੰਘ ਦੇ ਕੰਮਾਂ ਦੇ ਕੋਈ ਉਪਾਸ਼ਕ ਨਹੀਂ ਹੈਗੇ। ਹੁਣ ਦੱਸੋ ਕਿਆ ਕਰਨਾ?
ਤੇ ਤੁਹਾਨੂੰ ਕੀ ਲੱਗਦਾ ਮਤਲਬ ਕਿ ਇਹ ਜਿਹੜਾ ਸਾਰਾ ਕੁਝ ਹੋਇਆ, ਇਹਦੇ ਉੱਤੇ ਕਾਰਵਾਈ ਕਰਵਾਉਣ ਦੇ ਲਈ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਜ਼ਰੂਰ ਅੱਗੇ ਆਉਣਾ?
ਦੇਖੋ, ਗੱਲ ਇਹ ਆ, ਕੋਈ ਚੀਜ਼ ਪਹਿਲਾਂ ਪਹਿਲਾਂ ਪਿਓ ਰਹਿੰਦੀ ਆ। ਜਦੋਂ ਅਸੀਂ ਮਸੰਦਾਂ ਤੋਂ ਗੁਰਦੁਆਰੇ ਆਜ਼ਾਦ ਕਰਾਏ, ਜਿਹੜੀ ਸ਼੍ਰੋਮਣੀ ਕਮੇਟੀ ਬਣੀ ਸੀ, ਉਹ ਲੋਕ ਸਿੱਖੀ ਸਿਧਾਂਤਾਂ ਦੇ ਉਪਾਸ਼ਕ ਤੇ। ਹੁਣ ਜਿਹੜੇ ਲੋਕ ਆਏ ਜੀ ਸ਼੍ਰੋਮਣੀ ਕਮੇਟੀ ਦੀ ਮੈਂਬਰੀ ਆ, ਇਹ ਇੱਕ ਰਾਜਨੀਤਿਕ ਸਾਨੂੰ ਕੁਰਸੀ ਮਿਲ ਗਈ ਆ, ਅਸੀਂ ਆਪਣੇ ਕੰਮ ਕਰ ਰਹੇ ਆ। ਲੋਕਾਂ ਨੂੰ ਕਿਸੇ ਨੂੰ ਅਕਾਲ ਤਖਤ ਦਾ ਜਥੇਦਾਰ ਹੋਵਾ, ਕੁਝ ਹੋਵਾ, ਇਹਨਾਂ ਨੂੰ ਕੋਈ ਮਤਲਬ ਸਿੱਖੀ ਤੇ ਨਹੀਂ, ਇਹਨਾਂ ਦਾ ਸਿੱਖੀ ਬਾਣਾ ਹੈਗਾ। ਮੈਂ ਤੁਹਾਨੂੰ ਦੱਸਦਾ, ਸਿੱਖ ਉਹ ਤੇ ਜਿਹੜੇ ਨੱਬੇ ਸਾਲ ਸਿੱਖ ਜੰਗਲਾਂ 'ਚ ਰਹੇ ਆ, ਉੱਥੇ ਇਹੀ ਕਹਿੰਦੇ ਸੀ, ਹੇ ਗੁਰੂ ਮਹਾਰਾਜ, ਹੇ ਗੁਰੂ ਨਾਨਕ, ਹੇ ਗੁਰੂ ਗ੍ਰੰਥ ਸਾਹਿਬ, ਹੇ ਗੁਰੂ ਗੋਬਿੰਦ ਸਿੰਘ, ਅਸੀਂ ਤੇਰੇ ਸਿੱਖ ਆ, ਤੇਰਾ ਗ੍ਰੰਥ ਕਾਇਮ ਹੋਣਾ ਚਾਹੀਦਾ। ਅੱਜ ਇਹਨਾਂ ਨੂੰ ਗ੍ਰੰਥਾਂ ਹੀ ਕੋਈ ਮਤਲਬ ਨਹੀਂ, ਇਹਨਾਂ ਨੂੰ ਆਪਣੇ ਪੈਸੇ ਲਈ ਹੇਰਾ ਫੇਰੀਆਂ ਲਈ ਸਾਰਿਆਂ ਨੂੰ ਮਤਲਬ ਆ। ਅਸੀਂ ਇਹਨਾਂ ਦੇ ਸਿੱਖ ਹੁਲੀਏ ਨੂੰ ਸਿੱਖ ਨਾ ਸਮਝੀਏ, ਇਹਨਾਂ ਦਾ ਕਿਰਦਾਰ ਸਿੱਖ ਨਹੀਂ ਹੈਗਾ।
ਬਿਲਕੁਲ ਸਹੀ ਗੱਲ ਹੈ ਜੀ। ਤੇ ਕਿਵੇਂ ਵੇਖਦੇ ਹੋ ਜੀ ਤੁਸੀਂ ਜੋ ਇਹ ਸਾਰਾ ਕੁਝ ਹੋਇਆ, ਤੁਸੀਂ ਗੁਰਮਤਿ ਵਿਚਾਰ ਮੰਚ ਵੱਲੋਂ ਇਸ ਚੀਜ਼ ਨੂੰ ਪਤਾ ਲੱਗਦਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿੱਥੇ ਸਰੂਪ ਸੀ ਜੀ, ਉੱਥੇ ਕਹਿੰਦੇ ਸ਼ਰਾਬ ਪੀ ਕੇ ਵੜ ਜਾ ਵੜੇ ਜੀ।
ਦੇਖੋ, ਜਿਹੜੀ ਬੀਬੀ ਅੱਜ ਪ੍ਰੈਸ ਦੇ ਅੱਗੇ ਆਈ ਆ, ਕਈ ਕਹਿਣਗੇ ਉਦਣ ਦੀ ਨਹੀਂ ਆਈ ਹੈਗੀ। ਉਹ ਬੀਬੀ ਦਲਜੀਤ ਕੌਰ ਸਿਰਸੇ ਤੋਂ ਆ, ਹਰਿਆਣੇ ਤੋਂ ਆ। ਕਈ ਤਾਂ ਬੰਦੇ ਇਹੀ ਕਹੀ ਜਾਂਦੇ ਨੇ ਕਿ ਪੰਜਾਬੀ ਹੈ ਜੀ ਉੱਥੇ ਸਾਰੇ। ਉੱਥੇ ਜਿਹੜਾ ਕਿਸਾਨ ਆ ਉਹਦਾ ਕੋਈ ਦੇਸ਼ ਜਾਂ ਸਟੇਟ ਨਹੀਂ ਹੁੰਦੀ ਹੈਗੀ, ਕਿਸਾਨ ਕਿਸਾਨ ਆ। ਤੇ ਉਹ ਬੀਬੀ ਸਿਰਸੇ ਤੋਂ ਸੀ, ਹਰਿਆਣੇ ਤੋਂ। ਉਹਨਾਂ ਨੇ ਉੱਥੇ ਪੰਜ ਗ੍ਰੰਥੀ ਰੱਖੀ ਹੋਈ ਆ। ਪੁਰਾਤਨ ਸਮੇਂ ਦੇ ਵਿੱਚ ਆਪਾਂ ਹੁਣ ਥੋੜ੍ਹਾ ਜਿਹਾ ਘੱਟ ਗਿਆ, ਪਹਿਲਾਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਰੱਖਦੇ ਸੀ, ਨਾਲ ਹੀ ਇੱਕ ਗੁਰੂ ਗ੍ਰੰਥੀ ਰੱਖੀ ਜਾਂਦੀ ਸੀ, ਪੰਜ ਗ੍ਰੰਥੀ ਕਹਿੰਦੇ ਤੇ ਉਹਨੂੰ। ਉਹਦੇ ਉੱਪਰ ਸਾਰੇ ਹੀ ਲੜੀਵਾਰ ਜਪਜੀ ਸਾਹਿਬ ਦਾ ਹੀ ਪਾਠ ਹੁੰਦਾ ਸੀ ਤੇ ਉਹ ਜਿਵੇਂ ਪਾਠ ਦਾ ਸਮਾਪਤੀ ਹੁੰਦੀ ਸੀ ਉਹਦਾ ਵੀ ਨਾਲ ਭੋਗ ਪਾਇਆ ਜਾਂਦਾ ਸੀ। ਉਹ ਬੀਬੀ ਦਲਜੀਤ ਕੌਰ ਜਿਹੜੀ ਹਰਿਆਣੇ ਦੀ ਸੀ, ਉਹ ਉੱਥੇ ਜਪਜੀ ਸਾਹਿਬ ਦਾ ਅਖੰਡ ਜਾਪ ਹੋ ਰਿਹਾ ਸੀ, ਸਿਰਫ ਇਸ ਕਰਕੇ ਕਿ ਚਲੋ ਅਸੀਂ ਗੁਰੂ ਦਾ ਆਸਰਾ ਲੈ ਕੇ ਬੈਠੇ ਆ। ਤੇ ਉਹ ਜਿਉਂ ਉੱਦਣ ਦਸ ਅੱਠ ਤੋਂ ਦਸ ਉਹਦੀ ਉਹ ਡਿਊਟੀ ਸੀ, ਜਿਵੇਂ ਅਖੰਡ ਪਾਠ ਦੀਆਂ ਡਿਊਟੀਆਂ ਆਮ ਕਰਕੇ ਦੋ ਦੋ ਘੰਟੇ ਦੀਆਂ ਲੱਗਦੀਆਂ ਐ, ਉੱਥੇ ਵੀ ਬੀਬੀਆਂ ਨਹੀਂ ਰੱਖਿਆ ਹੋਇਆ ਸੀ। ਉਹ ਜਦੋਂ ਅੱਠ ਤੋਂ ਦਸ ਵਾਲੀ ਡਿਊਟੀ ਤੇ ਬੈਠੇ ਸੀ ਰਾਤ ਦੀ, ਉਦੋਂ ਹੀ ਉਹਨੂੰ ਚੁੱਕਿਆ ਗਿਆ ਉੱਥੇ ਤੋਂ। ਉਹ ਪੋਥੀ ਨੂੰ ਵੀ ਇਹਨਾਂ ਨੇ ਉੱਥੋਂ ਚੱਕ ਲਿਆ। ਤੇ ਇਹ ਵੀ ਬੀਬੀ ਹੁਣ ਦੇਖੋ ਔਨ ਰਿਕਾਰਡ ਬੋਲ ਰਹੇ ਆ ਉਹ ਬੀਬੀ ਜਿਹੜੇ ਮੌਕੇ ਤੇ ਸੀ ਕਿ ਉਹ ਸਮੇਤ ਜੁੱਤੀਆਂ ਬੜੇ ਆ, ਸ਼ਰਾਬ ਪੀਤੀ ਹੋਈ ਸੀ ਤੇ ਉਹ ਚੱਕ ਕੇ ਉੱਥੋਂ ਪੋਥੀ ਲੈ ਗਏ ਤੇ ਬੀਬੀ ਨੂੰ ਵੀ ਜੇਲ੍ਹ 'ਚ ਕਰਤਾ। ਜਿਉਂ ਉਹ ਵਿਚਾਰੀ ਜੇਲ੍ਹ 'ਚੋਂ ਆਈ ਆ ਤਾਂ ਪ੍ਰੈਸ ਦੇ ਅੱਗੇ ਆਈ ਆ। ਇਹ ਗੱਲ ਇਹਦੇ 'ਚ ਦੋ ਆ ਕਿ ਜਾਂ ਤਾਂ ਭਾਈ ਸਰਕਾਰਾਂ ਨੂੰ ਸਭ ਨੇ ਕਿਹਾ ਵਾ ਕਿਸੇ ਜੋਤਸ਼ੀ ਨੇ ਵੀ ਜਦ ਤੱਕ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਨਹੀਂ ਕਰਦੇ ਤੁਹਾਡੀ ਸਰਕਾਰ ਨਹੀਂ ਚੱਲਣੀ। ਮੈਨੂੰ ਤਾਂ ਇਹ ਲੱਗਦਾ ਹੈ ਕਿਉਂਕਿ ਚੁਰਾਸੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਰੱਜ ਕੇ ਨਿਰਾਦਰੀ ਕੀਤੀ ਕਾਂਗਰਸ ਨੇ, ਜਗ੍ਹਾ ਜਗ੍ਹਾ ਗੁਰੂ ਗ੍ਰੰਥ ਸਾਹਿਬ ਰੋਲੇ ਆ। ਫਿਰ ਆ ਗਈ ਅਕਾਲੀ ਸਰਕਾਰ, ਇਹਨਾਂ ਨੇ ਫਿਰ ਬੁਰਜ ਜਵਾਹਰਕੇ ਵਾਲਾ ਦੇ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਰੋਲੇ ਆ। ਤੇ ਹੁਣ ਇਹ ਤੀਜੀ ਸਰਕਾਰ ਆ ਗਈ, ਇਹਨਾਂ ਨੂੰ ਐਂ ਹੋ ਗਿਆ ਕਿ ਸਾਲ ਸਾਡੇ ਤਿੰਨ ਚਲੇ ਗਏ, ਦੋ ਰਹਿ ਗਏ, ਕਿਤੇ ਸਾਡੇ ਪਰ ਇਹ ਧੱਬਾ ਹੀ ਨਾ ਲੱਗੇ ਅਸੀਂ ਰਹਿ ਜਾਈਏ, ਪੰਜ ਸਾਲ ਵੀ ਲੰਘ ਜਾਵੇ, ਬਾਅਦ 'ਚ ਸਾਨੂੰ ਲੋਕ ਕਹੇ ਵੀ ਤੁਸੀਂ ਕਹੇ ਜੇ ਕਲੰਕੀ ਆ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕਰੀ ਆਪਣੇ ਸਾਲਾਂ 'ਚ। ਫਿਰ ਭਗਵੰਤ ਮਾਨ ਨੇ ਮੌਕਾ ਦੇਖਿਆ ਵੀ ਹੁਣ ਵਧੀਆ ਮੌਕਾ ਹੈ, ਦਸਤੂਰ ਵੀ ਆ ਬਣਿਆ ਹੋਇਆ, ਉਹਨੇ ਵੀ ਪੁਲਿਸ ਵਾਲਿਆਂ ਨੂੰ ਕਹਿ ਦਿੱਤਾ ਵੀ ਇਹ ਤੁਸੀਂ ਵੀ ਸਾਡੀ ਸਰਕਾਰ ਦੀ ਕਸਰ ਪੂਰੀ ਕਰ ਦਿਓ। ਤੇ ਮੈਨੂੰ ਤਾਂ ਇਹ ਲੱਗਦਾ ਕਿ ਭਗਵੰਤ ਮਾਨ ਨੇ ਉਹ ਆਪਣਾ ਜਿਹੜਾ ਕਾਲਮ ਪੂਰਾ ਕਰਨੇ ਵਾਸਤੇ ਤਾਂ ਕਿ ਕੋਈ ਇੱਕ ਦੂਜੇ ਨੂੰ ਇਹ ਨਾ ਕਹੇ ਵੀ ਤੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕਰਾਈ ਆਪਣੇ ਸਾਲ 'ਚ, ਤੂੰ ਡਰ ਗਿਆ ਤਾਂ ਗੁਰੂ ਗ੍ਰੰਥ ਸਾਹਿਬ ਤੇ। ਇਹ ਭਗਵੰਤ ਮਾਨ ਨੇ ਦੱਸਿਆ ਵੀ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਤੇ ਡਰਦੇ ਨਹੀਂ, ਅਸੀਂ ਵੀ ਸਿੱਖਾਂ ਤੇ ਡਰਦੇ ਨਹੀਂ ਹੈਗੇ ਜਿਵੇਂ ਉਹ ਨਹੀਂ ਡਰਦੇ ਕਾਂਗਰਸੀ ਅਕਾਲੀ। ਮੈਨੂੰ ਤਾਂ ਲੱਗਦੀ ਇਸ ਕਰਕੇ ਕਰਾਇਆ ਇਹਨਾਂ ਨੇ ਸਾਰਾ, ਪਰ ਇਹ ਬਹੁਤ ਮੰਦਭਾਗਾ ਹੈ। ਸਭ ਤੋਂ ਮੇਨ ਗੱਲ, ਜਿਹੜੇ ਬੜਕਾ ਮਾਰਦੇ ਆ ਸਿੱਖੀ ਦੇ ਨਾਂ ਤੇ, ਉਹ ਕਈ ਤਾਂ ਕਹੂੰਗੇ ਵੀ ਅਸੀਂ ਤਾਂ ਜੀ ਕਿਸਾਨਾਂ ਗੈਲ ਨਹੀਂ ਹੈਗੇ। ਮੈਂ ਕਹਿੰਦਾ ਕਿਸਾਨਾਂ ਗੈਲ ਨਾ ਹੋ, ਕਿਉਂਕਿ ਕਿਸਾਨਾਂ ਤੋਂ ਬੜਾ ਦੁਨੀਆ 'ਚ ਕੋਈ ਜ਼ਾਲਮ ਨਹੀਂ ਹੈਗਾ। ਜਿਹੜਾ ਬੰਦਾ ਤੁਹਾਡਾ ਢਿੱਡ ਭਰਨੇ ਵਾਸਤੇ ਅੰਨ ਪੈਦਾ ਕਰੇ, ਉਹ ਬਹੁਤ ਨਖਿੱਧ ਬੰਦਾ ਹੁੰਦਾ ਹੈ, ਉਹਦੇ ਨਾਲ ਤਾਂ ਤੁਹਾਨੂੰ ਲੱਗਣਾ ਹੀ ਨਹੀਂ ਚਾਹੀਦਾ। ਪਰ ਤੁਸੀਂ ਘੱਟੋ ਘੱਟ ਜਿਹੜੀ ਉੱਥੇ ਪੰਜ ਗ੍ਰੰਥੀ ਜਪਜੀ ਸਾਹਿਬ ਦੀ ਇਸ ਤਰੀਕੇ ਨਾਲ ਪੁਲਿਸ ਨੇ ਚੱਕੀ ਆ, ਉਹਦੇ ਵਾਸਤੇ ਤਾਂ ਮੂੰਹ ਖੋਲੋ। ਉਹ ਸ਼੍ਰੋਮਣੀ ਕਮੇਟੀ ਹੋਵੇ ਉਹ
ਪਰ ਅੱਜ ਜੀ ਅੱਜ ਮੂੰਹ ਇਸ ਗੱਲ ਨੂੰ ਖੁੱਲੇ ਜਾ ਰਹੇ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਕੀ ਕਹਿ ਦਿੱਤਾ, ਉਹਨੂੰ ਕੀ ਕਹਿ ਦਿੱਤਾ, ਫਲਾਣੇ ਲੀਡਰ ਨੇ ਕੀ ਕਹਿ ਦਿੱਤਾ, ਬਾਦਲ ਧੜਾ ਕੀ ਕਹਿ ਰਿਹਾ ਦੂਜੇ ਨੂੰ, ਨਰਾਇਣ ਸਿੰਘ ਚੌੜਾ ਦਾ ਕਹਿੰਦੇ ਜੀ ਉਹ ਜ਼ਮਾਨਤ ਹੋ ਗਈ ਹੈ, ਜ਼ਮਾਨਤ ਹੋ ਕਿਸ ਤਰ੍ਹਾਂ ਗਈ। ਇਹਨਾਂ ਗੱਲਾਂ ਦੇ ਉੱਤੇ ਤਾਂ ਗੌਰ ਕੀਤੀ ਜਾ ਰਹੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਪੋਥੀਆਂ, ਗੁਟਕੇ ਜਿੱਥੇ ਮਰਜ਼ੀ ਜੀ, ਚਾਹੇ ਢੇਰਾਂ ਤੇ ਜਾ ਕੇ ਕੋਈ ਸੁੱਟ ਦੇਵੇ ਜੀ, ਇਹਨਾਂ ਦਾ ਨਹੀਂ ਮੂੰਹ ਮੂੰਹ ਖੋਲ੍ਹਦੇ ਜੀ।
ਨਹੀਂ, ਉਹ ਉੱਥੇ ਹੈਗੀਆਂ ਚੌਧਰਾਂ ਕਿ ਮੈਂ ਇਹਦੇ ਹੱਕ 'ਚ ਬੋਲਾਂ, ਇਹ ਕਿਆ ਪਤਾ ਮੈਨੂੰ ਸ਼੍ਰੋਮਣੀ ਕਮੇਟੀ ਦੇ ਮੈਂਬਰ ਦੀ ਟਿਕਟ ਦਵਾ ਦੇਵੇ। ਦੂਆ ਕਹਿੰਦਾ ਮੈਂ ਇਹਦੇ ਹੱਕ ਵਿੱਚ ਬੋਲਾਂ, ਖਰੇ ਇਹ ਮੈਨੂੰ ਮੈਂਬਰੀ ਦੀ ਟਿਕਟ ਦਵਾ ਦੇਵੇ, ਮੈਂ ਚੋਣ ਲੜੂੰਗਾ। ਅਗਲਾ ਸੋਚਦਾ ਵੀ ਗੁਰੂ ਗ੍ਰੰਥ ਸਾਹਿਬ ਤੇ ਅਸੀਂ ਕਿਆ ਲੈਣਾ, ਇਹਨਾਂ ਦਾ ਨਾ ਸਾਨੂੰ ਟਿਕਟ ਦਵਾਉਣੀ ਆ ਐਮ ਐਲ ਏ ਦੀ, ਨਾ ਇਹਨੇ ਸ਼੍ਰੋਮਣੀ ਕਮੇਟੀ ਦਵਾਉਣੀ ਆ, ਇਹਨਾਂ ਸਾਨੂੰ ਪੰਚੀ ਦੀ ਚੋਣ ਵੀ ਨਹੀਂ ਲੜਨ ਦੇਣੀ ਹੈਗੀ। ਅਗਲਾ ਕਹਿੰਦਾ ਸਾਡਾ ਇਹਦੇ ਨਾਲ ਕਿਆ ਵਾਸਤਾ ਹੈ। ਪਰ ਮੈਂ ਇਹ ਬੇਨਤੀ ਕਰਦਾ ਸਮੂਹ ਸਿੱਖ ਜਥੇਬੰਦੀਆਂ ਨੂੰ ਜਿੱਥੇ ਵੀ ਹੈਗੀਆਂ, ਘੱਟੋ ਘੱਟ ਇਸ ਗੱਲ ਦੀ ਨਿਖੇਧੀ ਕਰੋ, ਸਰਕਾਰ ਦੀ ਨਿਖੇਧੀ ਕਰੋ। ਤੇ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਇਹਦੀ ਜੇ ਉਹਨਾਂ 'ਚ ਅਣਖ ਦਾ ਭੋਰਾ ਹੈਗਾ, ਮੈਂ ਤਾਂ ਮਰ ਚੁੱਕਿਆ ਹੈ, ਵੀ ਘੱਟੋ ਘੱਟ ਇਸ ਘਿਨਾਉਣੀ ਕਾਰਵਾਈ ਦੇ ਬਦਲੇ ਮਾਫੀ ਮੰਗੇ। ਤੇ ਜਿਹਨਾਂ ਪੁਲਿਸ ਵਾਲਿਆਂ ਨੇ ਬਿਨਾਂ ਕਿਸੇ ਸੋਚੇ ਸਮਝੇ ਸ਼ਰਾਬ ਪੀ ਕੇ ਉੱਥੇ ਪੰਜ ਗ੍ਰੰਥੀ ਨੂੰ ਜਿਵੇਂ ਉੱਥੋਂ ਚੱਕ ਕੇ ਲੈ ਗਏ ਆ, ਉਹਨਾਂ ਨੂੰ ਵੀ ਅੱਗੇ ਲਿਆਵੇ ਵੀ ਉਹਨਾਂ ਨੇ ਕਿਉਂ ਕਰਿਆ ਹੈਗਾ। ਇਹਦੇ ਖਿਲਾਫ ਹਰ ਇੱਕ ਬੰਦੇ ਨੂੰ ਬੋਲਣਾ ਚਾਹੀਦਾ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਦਾ ਹੈ, ਜਿਹੜਾ ਗੁਰੂ ਸ਼ਬਦ ਨੂੰ ਗੁਰੂ ਮੰਨਦਾ ਹੈ। ਉਹਨਾਂ ਸਾਰਿਆਂ ਦਾ ਫਰਜ਼ ਆ, ਜੇ ਭਾਈ ਹੁਣ ਤੁਸੀਂ ਮਰ ਚੁੱਕੇ ਆ, ਮਰੇ ਮੁੱਕਰੇ ਦਾ ਕੋਈ ਹੱਲ ਨਹੀਂ ਹੈਗਾ, ਤਾਂ ਅਸੀਂ ਵੀ ਕਿਆ ਕਰ ਸਕਦੇ ਆ, ਤੁਸੀਂ ਵੀ ਬੁਲਾਏ ਸਕਦੇ, ਅਸੀਂ ਵੀ ਬੋਲੇ ਸਕਦੇ ਆ, ਪਰ ਇਹ ਹੋਇਆ ਬਹੁਤ ਮਾੜਾ ਹੈ। ਇਹ ਹੁਣ ਇਹ ਸਮਝ ਲਓ ਕਿ ਤਿੰਨੇ ਪਾਰਟੀਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੇ ਵਿੱਚ ਉਹ ਬਰਾਬਰ ਹੋ ਗਈਆਂ, ਨੰਬਰ ਕਿਸੇ ਦੇ ਘੱਟ ਵੱਧ ਨਹੀਂ ਰਹੇ ਹੈਗੇ। ਇਹ ਬੜੀ ਖੁਸ਼ੀ ਦੀ ਗੱਲ ਆ ਇਹਨਾਂ ਵਾਸਤੇ, ਤਿੰਨਾਂ ਵਾਸਤੇ। ਹਾਂ, ਹੁਣ ਇੱਕ ਦੂਜੇ ਨੂੰ ਮਿਹਣਾ ਨਹੀਂ ਮਾਰ ਸਕਦੇ, ਉਹ ਦੂਏ ਵੀ ਖੁਸ਼ ਹੁੰਦੇ ਹੋਣੇ ਆ ਵੀ ਚੱਲ ਚੰਗਾ ਇਹਨਾਂ ਨੇ ਵੀ ਬੇਅਦਬੀ ਕਰਾਤੀ, ਇਹ ਵੀ ਨਹੀਂ ਹੁਣ ਸਾਨੂੰ ਵੋਟਾਂ 'ਚ ਕਹੋਗੇ। ਹੁਣ ਤੁਸੀਂ ਦੇਖ ਲਿਓ ਅਗਲੀਆਂ ਵੋਟਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਖਤਮ ਹੋ ਜਾਣਾ, ਚੱਕਣਾ ਕਿਹਨੇ ਆ? ਹੁਣ ਤਿੰਨਾਂ ਨੇ ਕਰਾਤੀ, ਇਹ ਬਰਾਬਰ ਹੋ ਗਏ।
ਸੋ ਬਿਲਕੁਲ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਜਿੱਥੇ ਪਏ ਸੀਗੇ ਉੱਥੇ ਇਲਜ਼ਾਮ ਲੱਗੇ ਵੀ ਪੁਲਿਸ ਸ਼ਰਾਬ ਦੇ ਸਮੇਤ ਹੀ ਵੜ ਗਈ। ਤੇ ਇਸ ਤੋਂ ਇਲਾਵਾ ਕਿਸਾਨਾਂ ਦੀਆਂ ਚੋਰੀ ਹੋਈਆਂ ਟਰਾਲੀਆਂ ਦੇ ਸਬੰਧ ਦੇ ਵਿੱਚ ਸਿਲੰਡਰ ਤੇ ਹੋਰ ਕੀਮਤੀ ਸਮਾਨ ਦੇ ਸਬੰਧ ਦੇ ਵਿੱਚ ਇੱਥੇ ਡੀਸੀ ਦਫ਼ਤਰ ਰੂਪਨਗਰ ਦੇ ਬਾਹਰ ਪੁਤਲਾ ਫੂਕਿਆ ਗਿਆ ਤੇ ਮੰਗ ਪੱਤਰ ਦਿੱਤਾ ਗਿਆ ਹੈ। ਤਾਂ ਵੇਖਣਾ ਹੋਊਗਾ ਵੀ ਇਸ ਮਾਮਲੇ ਦੇ ਵਿੱਚ ਸਰਕਾਰ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਤੇ ਕਦੋਂ ਤੱਕ ਕਿਸਾਨਾਂ ਨੂੰ ਆਪਣਾ ਖੋਇਆ ਹੋਇਆ ਸਮਾਨ ਵਾਪਸ ਮਿਲਦਾ ਹੈ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.